ਮੈਨੂੰ ਲੱਗਦਾ ਮੇਰੀ ਜ਼ਿੰਦਗੀ 'ਚ ਹੁਣ ਕੁਛ ਨਹੀਂ ਬਚਿਆ, ਸਭ ਕੁਝ ਖਤਮ ਹੋ ਗਿਆ। ਮੈਂ ਕੀ ਕੀ ਸੁਪਨੇ ਸੋਚੇ ਸੀ। ਮੈਨੂੰ ਐ ਸੀ ਵੀ ਚੱਲ ਕੋਈ ਗੱਲ ਨਹੀਂ, ਜੇ ਕਿਸਮਤ 'ਚ ਬੱਚਾ ਨਹੀਂ ਲਿਖਿਆ ਤਾਂ ਪੈਸੇ ਨਾਲ ਤਾਂ ਸਭ ਕੁਝ ਹੋ ਸਕਦਾ। ਪਰ ਮੈਂ ਬਹੁਤ ਗਲਤ ਸੀ। ਅੱਜ ਚਾਹੇ ਲੱਖ ਪੈਸਾ ਸਭ ਕੁਝ ਹੈ ਮੇਰੇ ਕੋਲ, ਪਰ ਜੋ ਪਿਆਰ ਮੈਨੂੰ ਲਾਡੀ ਤੋਂ ਚਾਹੀਦਾ ਸੀ ਉਹ ਮੈਨੂੰ ਮਿਲਿਆ ਨਹੀਂ। ਮੈਨੂੰ ਐ ਲੱਗਦਾ ਮੇਰੀ ਜ਼ਿੰਦਗੀ ਖਤਮ ਹੋ ਗਈ। ਮੇਰੀ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਲਾਡੀ ਨਾਲ ਹੀ ਸੀ ਤੇ ਅੱਜ ਲਾਡੀ ਨੇ ਮੈਨੂੰ ਸਿੱਧਾ ਹੀ ਕਹਿਤਾ ਵੀ ਤੂੰ ਮੈਨੂੰ ਤਲਾਕ ਦੇ ਦੇ, ਮੈਂ ਤੇਰੇ ਬਿਨਾਂ ਰਹਿ ਲੂੰਗਾ। ਮੈਂ ਕੀ ਕਰਾਂ? ਡੈਡੀ ਨੇ ਮੈਨੂੰ ਇੱਕ ਗੱਲ ਕਹੀ ਸੀ ਵੀ ਸੁੱਖ, ਕੋਈ ਗੱਲ ਨਹੀਂ, ਸਭ ਕੁਝ ਠੀਕ ਹੋ ਜਾਊਗਾ, ਜੋ ਤੇਰੇ ਨਾਲ ਪਹਿਲਾਂ ਹੋਇਆ, ਪਰ ਹੁਣ ਏਦਾਂ ਦਾ ਕੁਝ ਵੀ ਨਹੀਂ ਹੋਊਗਾ। ਆਪਣੇ ਕੋਲੇ ਬਹੁਤ ਪੈਸਾ, ਸਭ ਕੁਝ ਸਹੀ ਹੋ ਜਾਊਗਾ। ਪਰ ਕਹਿੰਦੇ ਆ ਪੈਸਾ ਕਦੇ ਵੀ ਕਿਸਮਤ ਨਹੀਂ ਬਦਲ ਸਕਦਾ। ਅੱਜ ਮੇਰੇ ਕੋਲ ਪੈਸਾ ਹੋ ਕੇ ਵੀ ਕੁਝ ਨਹੀਂ।
ਹੋ ਤੇਰੇ ਉੱਤੇ ਮਰਦੇ ਆ, ਪਿਆਰ ਤੈਨੂੰ ਕਰਦੇ ਆ, ਤੇਰੇ ਕੋਲੋਂ ਡਰਦੇ ਆ ਯਾਰ ਮੇਰੇ। ਮੈਂ ਛੱਡਿਆ ਜੇ ਤੈਨੂੰ, ਖੁਦਾ ਕਰੇ ਮੈਨੂੰ, ਖੁਦਾ ਕਰੇ ਟੁਕੜੇ ਹਜ਼ਾਰ ਮੇਰੇ।
ਤੁਸੀਂ ਵੀ ਨਾ ਉੱਥੇ ਐਵੇਂ ਬਲੱਡ ਵਧਾ ਕੇ ਬਹਿ ਗਏ। ਮੈਂ ਕਰ ਰਹੀ ਸੀ ਨਾ ਗੱਲ, ਜੇ ਪੰਜ ਮਿੰਟ ਹੋਰ ਰੁਕ ਜਾਂਦੇ ਖਬਰ ਉਹ ਆ ਜਾਂਦੀ। ਮੈਨੂੰ ਤਾਂ ਐਂ ਲੱਗਿਆ ਵੀ ਮਾਤਾ ਨਾ ਘਰੀ ਸੀਗੀ, ਉਹਨੇ ਜਾਣ ਕੇ ਨਹੀਂ ਮਿਲਣ ਦਿੱਤਾ।
ਹੈ ਮਾਤਾ ਘਰੀ ਸੀਗੀ, ਮਿਲਣ ਉਹਨੇ ਜਾਣ ਕੇ ਨਹੀਂ ਦਿੱਤਾ। ਮੈਂ ਨਾ ਤੈਨੂੰ ਜਾਣ ਕੇ ਨਹੀਂ ਲੈ ਕੇ ਜਾਂਦਾ ਸੀ, ਇਹੀ ਗੱਲ ਕਾਰਨ ਵੀ ਉਹਨੇ ਰੋਕ ਦੇਣਾ। ਉਹ ਹਰ ਵਕਤ ਨਾ ਐ ਉੱਪਰ ਛਾਏ ਵਾਂਗੂ ਫਿਰਦੇ ਰਹਿੰਦੇ ਆ ਉਹਦੇ।
ਕਹੇ ਜਿਹਾ ਹਨਾ, ਮੇਰਾ ਖੁਦ ਦਾ ਭਰਾ ਹੁੰਦਾ ਨਾ, ਮੈਂ ਚੱਪਲਾਂ ਨਾਲ ਉਹਨੂੰ ਸੁਧਾਰ ਦਿੰਦੀ, ਪਰ ਮੇਰਾ ਬੱਸ ਨਹੀਂ ਚੱਲਿਆ। ਜਿਹੜੇ ਹਿਸਾਬ ਨਾਲ ਉਹ ਜਵਾਨ ਲੜਾਉਂਦਾ ਸੀ ਨਾ, ਭੈਣਾਂ ਤੱਕ ਗਿਆ ਸੀ ਗਾਹਾਂ, ਮੇਰੇ ਤਾਂ ਇੰਝ ਹੀ ਘਰੇ ਹਲਕ ਚੋਂ ਜ਼ਬਾਨ ਖਿੱਚ ਲਾਂ।
ਕੰਮੂ, ਗੱਲ ਉਹ ਨਹੀਂ ਹੈਗੀ, ਆਪਾਂ ਅਗਲੇ ਦੇ ਘਰੇ ਸੀਗੇ, ਜੇ ਕਿਤੇ ਰਸਤੇ 'ਚ ਹੁੰਦੇ ਨਾ, ਗੱਲ ਹੀ ਆਪਾਂ ਹੋਰ ਬਣਾ ਦਿੰਦੇ, ਫਿਰ ਆਪਣਾ ਕੋਈ ਬੱਸ ਹੀ ਨਹੀਂ ਚੱਲਦਾ ਸੀਗਾ।
ਬੋਲਦਾ ਮੈਂ ਵੀ ਸਕਦੀ ਸੀ ਜਿਵੇਂ ਤੁਸੀਂ ਬੋਲਣ ਲੱਗ ਗਏ ਸੀ, ਪਰ ਬਸ ਮੈਂ ਤਾਂ ਸਿਰਫ ਮਾਂ ਨੂੰ ਮਿਲਣ ਕਰਕੇ ਤਰਸਦੀ ਸੀਗੀ ਵੀ ਕਿਵੇਂ ਨਾ ਕਿਵੇਂ ਮਿੰਤਬਾੜੀ ਨਾਲ ਮਿਲਾ ਦੇ, ਪਰ ਉਹ ਬੇਸ਼ਰਮ ਬੰਦਾ, ਉਹਦੇ ਕੰਨ ਤੇ ਤਾਂ ਜੂੰ ਨਹੀਂ ਸਰਕੀ ਗਈ।
ਹੁਣ ਤਾਂ ਮੈਨੂੰ ਐਂ ਲੱਗਦਾ ਜਿਵੇਂ ਮਨਿੰਦਰ ਦੀ ਮਾਂ ਮਨਿੰਦਰ ਨੂੰ ਮਿਲਣਾ ਚਾਹੁੰਦੀ ਹੈ, ਤੇ ਆਹ ਜਿਹੜਾ ਡੱਫਲ ਜਿਹਾ ਨਾ, ਇਹ ਮੈਨੂੰ ਲੱਗਦਾ ਰੋਕੀ ਜਾਂਦਾ।
ਇਹ ਤਾਂ ਗੱਲ ਹੈਗੀ ਹੈਗੀ, ਜਦੋਂ ਕਹਿੰਦੇ ਰਿਸ਼ਤੇਦਾਰ ਹੀ ਮਾੜੇ ਹੋਣ ਨਾ, ਫਿਰ ਉਹਨਾਂ ਤੋਂ ਚੰਗੇ ਹੋਣ ਦੀ ਉਮੀਦ ਨਹੀਂ ਕਰ ਸਕਦੇ ਵੀ ਉਹ ਕੋਈ ਚੰਗਾ ਕਰਨ ਦੇਣਗੇ। ਪਤਾ ਨਹੀਂ ਕੀ ਗੱਲ ਆ, ਉਹਦੇ ਮੂੰਹ ਤੇ ਨਾ ਨਫ਼ਰਤ ਸਾਫ਼ ਝਲਕਦੀ ਸੀ। ਮੈਨੂੰ ਇਹ ਲੱਗਦਾ ਸੀ ਕੋਈ ਨਾ ਉਹ ਕਾਰਵਾਈ ਪਾ ਰਿਹਾ ਹੁੰਦਾ ਜਿਵੇਂ, ਪਰ ਚੱਲ ਮੈਂ ਹੁਣ ਕੀ ਕਰ ਸਕਦੀ ਸੀ ਹਨਾ, ਆਪਾਂ ਤਾਂ ਉਹਨੂੰ ਕੁਝ ਕਹਿ ਵੀ ਨਹੀਂ ਸੀ ਸਕਦੇ। ਜਦੋਂ ਤੁਸੀਂ ਬੋਲਣ ਲੱਗੇ ਫਿਰ ਤਾਂ ਮੈਨੂੰ ਆਹੀ ਲੱਗਿਆ ਵੀ ਇੱਥੋਂ ਵਧੀਆ ਚਲੀ ਜਾਈਏ।
ਮੇਰੀ ਗੱਲ ਸੁਣ ਕੰਮੋ, ਤੂੰ ਭੋਲੀ ਆ, ਤੂੰ ਸਮਝੀ ਨਹੀਂ। ਉਹ ਜਿਹੜਾ ਬੋਲਿਆ ਸੀ ਨਾ, ਉਹ ਜਾਣ ਕੇ ਬੋਲਿਆ ਸੀ ਵੀ ਮੇਰੇ ਨਾਲ ਲੜਨ ਤੇ ਇਦੋਂ ਬਾਅਦ ਇੱਥੇ ਆਉਣ ਜੋਗੇ ਨਾ ਰਹਿਣ, ਵੀ ਮੇਰੀ ਮਾਮੀ ਤਾਂ ਇਹਨਾਂ ਦੇ ਮੱਥੇ ਨਾ ਲੱਗੇ।
ਹੋਰ ਐਵੇਂ ਟਾਈਮ ਖਰਾਬ ਹੀ ਹੋਇਆ। ਇੱਕ ਤਾਂ ਨਾ ਤੁਸੀਂ ਵੀ ਨੰਨਾ ਪਾਤਾ ਸੀ, ਕੀ ਕਰਾਂਗੇ ਜਾ ਕੇ, ਪਹਿਲਾਂ ਨੰਨਾ ਨਹੀਂ ਪਾਈਦਾ ਹੁੰਦਾ।
ਉਹ ਨੰਨੇ ਦੀਆਂ ਗੱਲਾਂ ਨਹੀਂ, ਮੈਂ ਪਹਿਲਾਂ ਨਾ ਉਹਦੀਆਂ ਗੱਲਾਂ ਸੁਣ ਲਈਆਂ ਸੀਗੀਆਂ। ਕੋਈ ਵੀ ਕੰਮ ਹੁੰਦਾ ਨਾ ਢੰਗ ਤਰੀਕੇ ਨਾਲ ਹੁੰਦਾ, ਐ ਨਹੀਂ ਹੁੰਦਾ।
ਦੀਦੀ,
ਚੱਲ ਹਾਂ, ਮਨਿੰਦਰ ਦੀ ਗੱਲ ਸੁਣ ਲੈ।
ਹਾਂ ਮਨਿੰਦਰ, ਬਹਿ ਜਾ।
ਮੈਂ ਤੁਹਾਨੂੰ ਨਾ ਘਰੇ ਲੱਭੀ ਜਾਂਦੀ ਆ। ਮੈਂ ਆਖਿਆ ਚਲ ਕੰਮ ਸੀਗਾ ਮੈਨੂੰ, ਮੈਂ ਬਾਹਰ ਖੜਕਾਇਆ, ਤੁਸੀਂ ਹੈ ਹੀ ਨਹੀਂ ਸੀਗੇ। ਤੁਸੀਂ ਕਿੱਧਰ ਭੱਗ ਗਏ ਬਿਨਾਂ ਦੱਸੇ?
ਆਹ,
ਉਹ ਅਸੀਂ ਨਾ ਮਨਿੰਦਰ ਕਿਤੇ ਗਏ ਵੇ ਸੀਗੇ, ਇੱਕ ਤਾਂ ਆਪਣੀ ਗੱਡੀ 'ਚ ਸਮਾਨ ਜਾ ਰਹਿ ਗਿਆ ਸੀਗਾ।
ਅੱਛਾ।
ਹਾਂ, ਥਾਣੇਦਾਰ ਸਾਹਿਬ ਦਾ ਸਮਾਨ ਜਾ ਰਹਿ ਗਿਆ ਸੀ ਉਹ।
ਉਹ ਨਾ ਸਮਾਨ ਰਹਿ ਗਿਆ, ਉਹ ਕਹਿੰਦੇ ਆਪਦੀ ਵਾਈਫ ਨੂੰ ਵੀ ਨਾਲ ਲਿਆਈ, ਫਿਰ ਮੈਂ ਵੀ ਨਾਲ ਹੀ ਚੱਲ ਗਈ, ਤੈਨੂੰ ਦੱਸਣਾ ਭੁੱਲ ਗਿਆ ਸੀ।
ਅੱਛਾ, ਇੱਕ ਤਾਂ ਕੁੜੀਆਂ ਪੁੱਛੀ ਜਾਂਦੀਆਂ ਸੀ ਮੰਮੀ ਮੰਮੀ ਮੰਮੀ। ਮੈਂ ਕਿਹਾ, ਪੁੱਤ ਮੈਨੂੰ ਤਾਂ ਆਪ ਨਹੀਂ ਪਤਾ, ਫੋਨ ਲਾਇਆ ਤੁਸੀਂ ਫੋਨ ਨਹੀਂ ਚੱਕਿਆ ਮੇਰਾ।
ਫੋਨ ਤਾਂ ਉਹ ਗੱਡੀ 'ਚ ਹੀ ਪਿਆ ਸੀ ਉੱਥੇ, ਤੁਹਾਨੂੰ ਪਤਾ ਜਦੋਂ ਅਗਰ ਆਪਾਂ ਬਹਿ ਗਏ ਕਿਸੇ ਨਾਲ ਗੱਲਬਾਤ ਕਰਨ, ਜੇ ਉੱਥੇ ਆਪਾਂ ਬਿੰਦ ਝੱਟੇ ਆਪਦਾ ਫੋਨ ਹੀ ਦੇਖੀ ਜਾਵਾਂਗੇ ਚੰਗਾ ਨਹੀਂ ਲੱਗਦਾ ਗਾ।
ਇਹ ਤਾਂ ਹੈ। ਹੁਣ ਫੜਾਇਆ ਜਾਂਦਾ ਸਮਾਨ ਤੁਸੀਂ?
ਹਾਂ ਹਾਂ, ਸਮਾਨ ਫੜਾਇਆ ਜਾਂਦਾ।
ਹਾਂ, ਸਮਾਨ ਤਾਂ ਫੜਾਇਆ ਜਾਂਦਾ।
ਅੱਛਾ, ਮੈਂ ਨਾ ਸੱਚ ਕਹੀ ਤੇ ਤੁਹਾਡੇ ਨਾਲ ਗੱਲ ਕਰਨੀ ਸੀਗੀ। ਮੈਂ ਨਾ
ਤੂੰ ਪਹਿਲਾਂ ਇਹ ਦੱਸ, ਰੋਟੀ ਪਾਣੀ ਖਵਾਤਾ ਸੀ? ਘਰੇ ਤਾਂ ਨਹੀਂ ਕੋਈ ਆਇਆ?
ਰੋਟੀ ਪਾਣੀ ਕਿਹੜਾ ਖਾਂਦੀਆਂ, ਤੁਹਾਡੇ ਕਹਿਣਾ ਪੈ- ਪੈਟੀਆਂ ਚੱਕ ਲਾਂਗੇ ਦਸ ਪੰਦਰਾਂ ਉਹ ਵੀ।
ਉਹ
ਮਾੜਾ ਮੋਟਾ ਨਾ ਉਹਨਾਂ ਦੇ ਕੰਨ ਖਿੱਚ ਦੇ, ਕੰਨ ਖਿੱਚ ਦੇ।
ਉਹ ਚੱਲ ਮੇਰੀ ਗੱਲ ਸੁਣ, ਅੱਗੇ ਨਾਲੋਂ ਬਹੁਤ ਠੀਕ ਆ ਗਈਆਂ।
ਤੂੰ ਉਹਨੂੰ ਕਾਹ ਤੋਂ ਨਹੀਂ ਕਹਿੰਦਾ ਕਿ ਗੁਰਪ੍ਰੀਤ ਨੂੰ ਵੀ ਭਾਈ ਜਦੋਂ ਸਾਡੀਆਂ ਕੁੜੀਆਂ ਆਉਂਦੀਆਂ ਨੇ ਉਹਨਾਂ ਨੂੰ ਚੀਜ਼ ਨਾ ਦਿਆ ਕਰ, ਰਸਦਾਰ ਐਡਾ ਵੱਡਾ ਬਿੱਲ ਭੇਜ ਦਿੰਦਾ ਉਹ ਵੀ ਕੱਟ ਕੇ।
ਉਹੀ ਤਾਂ ਗੱਲ ਮੈਂ ਹੁਣ ਦੱਸ ਦਸ ਦਸ ਦੋ ਦੋ ਤਾਂ ਉਹਨਾਂ ਨੇ ਖਾ ਲਈਆਂ, ਹੁਣ ਬਾਕੀ ਸਾਰੀਆਂ ਉਵੇਂ ਪੰਗਾ ਸਿੱਟਣ ਵਾਲਾ ਕੰਮ ਹੀ ਆ।
ਕਰ ਲੋ ਗੱਲ, ਇਹਨੂੰ ਖਵਾ ਦੇ ਪਿਓ ਨੂੰ, ਇਹਨਾਂ ਨੂੰ ਖਵਾ ਦੇ।
ਹੂੰ, ਚੱਲ ਕੋਈ ਨਾ, ਤੁਸੀਂ ਖਾ ਲਓ ਇੱਕ ਇੱਕ।
ਹਾਂ ਲਾਡਲੀ ਆ ਨਾ, ਚੱਲ ਕੋਈ ਨਾ, ਮੇਰੇ ਵਰਗੀ ਨੇ ਚੀਜ਼ ਮੰਗਾਈ ਹੁੰਦੀ ਮੈਨੂੰ ਘਰੋਂ ਕੱਢਣ ਤੱਕ ਜਾਂਦੇ।
ਤੂੰ ਚੱਲ ਕੋਈ ਗੱਲ ਨਹੀਂ, ਮੈਨੂੰ ਗੱਲ ਛੱਡ।
ਲੈ
ਉਹਨੇ ਹਰਪ੍ਰੀਤ ਨੇ ਖਾ ਲਈਆਂ ਸੀਗੀਆਂ?
ਹਾਂ, ਹਰਪ੍ਰੀਤ ਨੇ ਵੀ ਖਾ ਲਈਆਂ ਸੀ, ਉਹਨਾਂ ਨੇ ਵੀ ਖਾ ਲਈਆਂ ਸੀ, ਬਚੀਆਂ ਵੀ ਪੰਗਾ, ਜੇ ਤੁਸੀਂ ਖਾਣੀਆਂ ਤੁਹਾਨੂੰ ਵੀ ਲਿਆ ਦੇਣੀ
ਦੇਖ
ਨਹੀਂ, ਮੈਂ ਤਾਂ ਨਹੀਂ
ਗੱਲ ਸੁਣ,
ਆ ਕਹਿਣ।
ਖਾਣੀਆਂ।
ਹਾਂ
ਕੁੜੀਆਂ ਵਾਰੀ ਚਾਰ ਪੰਜ ਵਾਰੀ ਚੱਲ ਕੋਈ ਨਹੀਂ, ਚੱਲ ਕੋਈ ਨਹੀਂ।
ਹਾਂ,
ਹਾਂ
ਉਹ ਫਿਰ ਹੁਣ ਨਿਆਣੀਆਂ, ਉਹਨਾਂ ਨੂੰ ਕੀ ਕਹਾਂ ਮੈਂ?
ਸਮਝਾਇਓ ਨਾ ਨਿਆਣੀਆਂ ਨੂੰ।
ਉਹਨਾਂ ਦਾ ਮੇਰੀ ਹਾਂ ਚੱਲ
ਮੇਰੀ ਗੱਲ ਸੁਣੋ ਦੀ, ਧੀਆਂ ਦੀਆਂ ਹੁੰਦੀਆਂ ਨਾ ਉਹਦੇ ਪਿਓਾਂ ਦੀਆਂ ਲਾਡਲੀਆਂ ਹੀ ਹੁੰਦੀਆਂ ਹੈ।
ਹੋਰ ਉਹੀ ਗੱਲ ਆ, ਜੇ ਉਹਨਾਂ ਨੂੰ ਮੈਂ ਘੂਰ ਦਿੰਦਾ ਨਾ ਪੜ੍ਹਾਈ ਪੜੂਈ ਵਾਸਤੇ ਤੇ ਉਹ ਤਾਂ ਗੱਲ ਵੱਖਰੀ ਆ। ਹੁਣ ਖਾਣ ਪੀਣ ਪਹਿਨਣ ਹੋਰ ਉਹਨਾਂ ਦੇ ਪੱਲੇ ਕੀ ਆ ਵਿਚਾਰੀਆਂ ਦੇ? ਕੱਲ ਨੂੰ ਕਿਸਮਤ ਨਹੀਂ ਪਤਾ ਕਿਹੋ ਜਿਹੀ ਨਿਕਲਣੀ।
ਦੇਖੀ
ਹਾਂ ਪੁੱਤ, ਪੈਟੀਆਂ ਖਾ ਲਈਆਂ ਸੀ?
ਹੁਣ ਤੂੰ ਕੀ ਲੈ ਕੇ ਆ ਗਈ?
ਮਾਸੀ, ਹਾਂਜੀ ਮਾਸੜ ਜੀ, ਖਾ ਲਈਆਂ ਸੀਗੀਆਂ।
ਨਾ ਤੂੰ ਕਿਵੇਂ ਮੂੰਹ ਲਮਕਾਇਆ?
ਮਾਸੀ ਦੇਖੀ, ਇਹਨਾਂ ਨੇ ਨਾ ਬੁੱਕ ਪਾੜਤੀ, ਮੈਂ ਉਹਨੂੰ ਪੜ੍ਹਾਈ ਜਾਂਦੀ ਸੀਗੀ।
ਹਾਂ
ਚੱਲ ਕੋਈ ਨਾ ਪੁੱਤ। ਹਾਂ ਨਾਲੇ
ਚੱਲ ਕੋਈ ਹਾਂ ਦੇਖ ਲਾ, ਚੱਲ ਕੋਈ ਨਾ ਪੁੱਤ, ਚੱਲ ਕੋਈ ਨਾ ਪੁੱਤ, ਚੱਲ ਕੋਈ ਨਾ ਪੁੱਤ, ਤੰਗ ਕਰੂ ਵਾਲ। ਮੇਰੀ ਗੱਲ ਸੁਣ ਪੁੱਤ, ਮੈਨੂੰ ਐ ਦੱਸੀ ਅਹ ਕਿੰਨੇ ਸਕੈਚ ਤੇ ਕਿੰਨੇ ਭਾਂਡੇ ਸੀ ਜਿਹੜੀਆਂ ਕਹਿੰਦੇ ਸੀ ਰੂੜੀ ਤੇ ਸੱਟ ਦੇ?
ਕੰਮੋ,
ਹਾਂ, ਭਾਂਡੇ ਕਹਿੰਦੇ।
ਹਾਂ ਦੱਸ ਦੱਸ।
ਇਹ ਜੇ ਉਹ ਜਿਹੜੀਆਂ ਆਦਤਾਂ ਹੁੰਦੀਆਂ ਨਾ, ਇਹ ਹੌਲੀ ਹੌਲੀ ਜਾਂਦੀਆਂ ਹੁੰਦੀਆਂ। ਹੁਣ ਆਦਤਾਂ ਪਾਈਆਂ ਕਿਹਨੇ ਇਹਨਾਂ 'ਚ?
ਮੈਂ ਤਾਂ ਕੋਈ ਨਹੀਂ ਪਾਈਆਂ ਮੇਰੇ ਤੇ ਨਾ ਬਈ, ਨਾ ਨਾ ਨਾ, ਮੇਰੇ ਤੇ ਗੱਲ ਨਾ ਦੇਖ ਲਾ ਵੀ ਗ- ਮਾੜਾ ਸਿਖਾਤਾ ਤਾਂ ਮਾਂ ਨੇ ਸਿਖਾਤਾ, ਚੰਗਾ ਸਿਖਾਤਾ ਪਿਓ ਨੇ ਸਿਖਾਤਾ।
ਮੈਂ ਮਾਂ ਦਾ ਤਾਂ ਨਾਂ ਹੀ ਨਹੀਂ ਲਿਆ, ਮੈਂ ਤਾਂ ਬਾਪੂ ਜੀ ਦਾ ਨਾਂ ਲਈ ਜਾਂਦਾਗਾ, ਇਹਨਾਂ ਦੇ ਨਾਨੇ ਦਾ।
ਹਾਂ ਹਾਂ ਮੈਂ ਹਾਂ, ਨਾਨੇ ਦਾ।
ਉੱਤੋਂ ਮਾਸੀ ਪਤਾ ਕੀ ਕਹਿੰਦੀ ਸੀ ਨਾ, ਮੈਂ ਤਾਂ ਕਹਿੰਦੀ ਤੇਰਾ ਨਾਮ ਹੀ ਲੈ ਦੂੰਗੀ ਦੀਦੀ ਵੀ ਤੂੰ ਪੜ੍ਹਦੀ ਆ।
ਦੇਖ ਕੰਨ ਖਿੱਚ ਦਿਆ ਕਰ ਬਾਹਰ।
ਉਹ ਪੁੱਤ, ਉਹ ਤਾਂ ਮੈਨੂੰ ਪਤਾ ਵੀ ਉਹ ਸ਼ਰਾਰਤਾਂ ਕਰ ਦਿੰਦੀਆਂ ਗਾ, ਨਾ ਤੇਰਾ ਲਾ ਦਿੰਦੀਆਂ। ਕੋਈ ਗੱਲ ਨਹੀਂ, ਮੈਨੂੰ ਯਕੀਨ ਆ ਤੇਰੇ ਤੇ, ਠੀਕ ਆ, ਵੀ ਭਾਈ ਸਾਡੀ ਹਰਪ੍ਰੀਤ ਕੋਈ ਸ਼ਰਾਰਤ ਨਹੀਂ ਕਰਦੀ
ਇਹ ਤਾਂ ਭਾਈ ਚੱਲ
ਨਹੀਂ,
ਇਹੋ ਜਿਹੀ।
ਕੋਈ ਨਹੀਂ ਰਹਿਣਾ, ਚੱਲ ਕੋਈ ਨਾ।
ਪਤਾ ਗੱਲ ਕੀ ਆ ਦੀ, ਮੈਂ ਕਹਿੰਦੀ ਸੀਗੀ ਉਹ ਵਿੱਦਿਆ ਨੂੰ ਕੁਝ ਸਮਝਦੀਆਂ ਹੈ, ਪੜ੍ਹਦੀਆਂ ਹੀ ਨਹੀਂ ਹੈਗਾ, ਇੰਨਾ ਪੜਾਉਂਦੀ ਆ ਇਹ, ਬਾਹਲੀਆਂ ਸ਼ਰਾਰਤਾਂ ਕਰਨ ਲੱਗ ਗਈਆਂ, ਸੱਚੀ ਆਖੇ ਲੱਗਣੋਂ ਹਟ ਗਈਆਂ ਦੀ ਉਹ।
ਮੇਰੀ ਗੱਲ ਸੁਣ, ਜਿਵੇਂ ਥਾਣੇ 'ਚ ਰੋਬ ਚੱਲਦਾ ਮੇਰੇ ਤੇ ਚੱਲਦਾ, ਉਵੇਂ ਮਾੜਾ ਮੋਟਾ ਜਵਾਕਾਂ ਤੇ ਚੱਲ ਜੇ ਤਾਂ ਜਵਾਕ ਕੁਛ ਪੜ੍ਹ ਲੈਣ, ਜਵਾਕਾਂ ਮੇਰੇ ਤੇ ਚੱਲ ਕੋਈ ਨਹੀਂ ਹੁੰਦਾ।
ਦੇਖ ਮਨਿੰਦਰ, ਹੁਣ ਇੱਥੇ ਮੈਂ ਗੱਲ ਲੈ ਕੇ ਆਉਣਾ। ਇੱਕ ਦਿਨ ਮੈਂ ਜਦੋਂ ਅੰਦਰ ਪੜਾਉਣ ਲੱਗ ਗਿਆ ਸੀ, ਤੂੰ ਮੈਨੂੰ ਕਹਿੰਦੀ ਸੀ ਵੀ ਐਂ ਪੜਾਏਗਾ, ਹੁਣ ਐਂ ਪੜ੍ਹਦੀਆਂ ਹੁੰਦੀਆਂ ਉਹ।
ਆਏ ਫਿਰ ਇੱਕ ਦਿਨ ਨਾ ਤਾਂ ਉਹਨਾਂ ਨੂੰ ਬੀਏ ਨਾ ਕਰਾ ਦੋ ਤੁਸੀਂ, ਇੱਕ ਦਿਨ ਜਿਹੜਾ ਤਾਂ ਇੱਕ ਦਿਨ ਜਵਾਕ ਨੂੰ ਹਰ ਰੋਜ਼ ਹਰ ਰੋਜ਼ ਆ ਕੇ ਉਹਨਾਂ ਤੇ ਕਲਾਸ ਲਾਇਆ ਕਰੋ।
ਹਾਂ, ਉਹ ਜਦੋਂ ਉਹਨੂੰ ਮੈਂ ਪੁੱਛਿਆ ਨਾ ਚਾਰ ਅੱਖਰ ਜੇ, ਉਹਨੂੰ ਔੜੇ ਹੀ ਕੱਖ ਨਹੀਂ। ਫਿਰ ਉਹਦੇ ਮੈਨੂੰ ਕਹਿੰਦੀ ਐਂ ਪੜਾਉਣਗੇ।
ਤੁਹਾਡੀਆਂ ਹੀ ਚਮੜਾਂ ਜਾਵਾਂਗਾ।
ਚੱਲ ਕੋਈ ਨਾ ਪੁੱਤ, ਤਾਂ ਕੋਈ ਗੱਲ ਨਹੀਂ, ਤੂੰ ਨਾ ਜਾ ਕੇ ਉਹਨੂੰ ਸਮਝਾ ਹਨਾ ਤੇ ਤੂੰ ਪੜ੍ਹਾ ਤੂੰ ਉਹਨੂੰ, ਕੋਈ ਗੱਲ ਨਹੀਂ।
ਨਾਲੇ ਮੇਰੀ ਗੱਲ ਸੁਣ, ਜਦੋਂ ਇਹੋ ਜਿਹਾ ਕੰਮ ਕਰਦੀਆਂ ਹੁੰਦੀਆਂ ਨਾ, ਤੂੰ ਵੱਡੀ ਆ, ਛੱਡ ਦਿਆ ਕਰ।
ਇੱਕ ਇੱਕ ਛੰਡ ਦਿਆ ਕਰ।
ਨਾਲ ਨਾਲ ਕੁੱਟਣੀਆਂ ਕਾਹਤੋਂ ਆ ਕੁੜੀਆਂ?
ਨਹੀਂ ਨਹੀਂ, ਜਵਾਕ
ਉਹ ਨਹੀਂ, ਕੋਈ ਨਾ, ਫੇਰ ਹੀ
ਓਹੋ ਨਹੀਂ
ਤਾਂ ਜਵਾਕ ਹੀ ਵੱਜਣੇ ਨੇਗੇ।
ਸੁਧਰਨਗੀਆਂ।
ਨਹੀਂ ਨਹੀਂ, ਤੂੰ ਨਹੀਂ ਹੱਥ ਲਾਉਣਾ ਪੁੱਤ ਕੁੜੀਆਂ ਨੂੰ।
ਨਹੀਂ ਮਾਸੜ ਜੀ, ਮੈਂ ਕਿਉਂ ਮਾਰਨਾ, ਮੇਰੀ ਛੋਟੀ ਭੈਣ ਹੈ।
ਉਹ ਭੈਣ ਤਾਂ ਛੋਟੀ ਆ, ਫੇਰ ਹੀ ਸੁਧਰੂਗੀ,
ਹਾਂ
ਉਹ ਜਦੋਂ ਤੇਰੇ ਜੁੰਡੇ ਪੱਟਦੀ ਹੁੰਦੀ ਆ, ਉਦੋਂ ਨਹੀਂ ਉਹ ਸੋਚਦੀ ਵੀ ਇਹ ਵੱਡੀ ਭੈਣ ਆ।
ਤੂੰ ਨਹੀਂ ਚਾਹੁੰਦੀ।
ਪਰਸੋਂ ਜਦੋਂ ਢਾਈ ਬੈਠੀ ਸੀ ਬੈੱਡ ਤੇ, ਜੁੰਡੇ ਤੇਰੇ ਮੈਂ ਛਡਾਏ ਜਾ ਕੇ, ਚੀਕਾਂ ਮਾਰੇ ਧੌਣ ਥੱਲੇ ਲੱਗੀ ਵੀ ਇਹਦੀ।
ਚਲ ਕੋਈ ਗੱਲ ਨਹੀਂ, ਜਵਾਕ ਆ। ਚਲ ਕੋਈ ਨਾ,
ਉਹ ਫਿਰ ਐਵੇਂ ਥੋੜੀ ਕੁੱਟਣਾ ਦੀ ਛੋਟੀ ਭੈਣ ਨੂੰ, ਕੋਈ ਗੱਲ ਨਹੀਂ, ਚੌੜੀ ਕਰਦੀ ਸੀ ਮੇਰੇ ਨਾਲ, ਉਹ ਥੋੜੀ ਲੜਦੇ ਸੀ ਅਸੀਂ ਸੱਚੀ।
ਚੀਕਾਂ ਕਾਹਤੋਂ ਮਾਰਦੀ ਸੀ ਫਿਰ?
ਚੱਲ ਕੋਈ ਨਾ।
ਉਹ ਤਾਂ ਮੈਂ ਜਾਣ ਕੇ ਡਰਾਉਂਦੀ ਸੀ ਮੇਰੀ ਮਾਸੀ ਨੂੰ।
ਹਾਂ,
ਚੱਲ ਪੁੱਤ ਜਾ ਪੜ੍ਹਾ ਦੇ ਤੂੰ ਜਾ ਕੇ ਜਾ ਵੜ।
ਇਹ ਵੀ ਬੈਰ ਤਾਂ ਇਹ ਚ ਵੀ ਆਗ ਨਾਲ ਰਹਿ ਗਏ, ਦੇਖ ਲੈ ਕਹਿੰਦੇ ਜਾਣ ਕੇ ਡਰਾਉਂਦੀ ਸੀਗੀ।
ਬਸ ਐਂ ਆ ਦੀ ਜਵਾਕ ਆਪਣੇ ਖੁਸ਼ ਆ ਇੱਕ ਦੂਜੇ ਨਾਲ, ਹੋਰ ਆਪਾਂ ਨੂੰ ਕੀ ਚਾਹੀਦਾ। ਅੱਗੇ ਦੇਖੋ ਚੁੱਪ ਚੁੱਪ ਰਹਿੰਦੀ ਸੀ, ਕਿਸੇ ਕੋਲ ਨਹੀਂ ਜਾਂਦੀ ਸੀ।
ਉਹੀ ਤਾਂ ਗੱਲ ਤੈਨੂੰ ਕਹਿੰਦੇ ਆ ਵੀ ਜਿਵੇਂ ਜਵਾਕ ਖੁਸ਼ ਰਹਿੰਦੇ ਆ, ਭਾਈ ਤੂੰ ਵੀ ਉਵੇਂ ਖੁਸ਼ ਰਹਿ।
ਹੁਣ ਤਾਂ ਮੈਂ ਖੁਸ਼ ਆ, ਮੈਂ ਤਾਂ ਪੂਰੀ ਤਿਆਰੀ ਕਰੀ ਬੈਠੀ ਆ ਕੱਲ ਲਈ। ਤੁਸੀਂ ਗੱਲਬਾਤ ਉੱਥੇ ਕਰ ਲਈ ਨਾ, ਮੈਨੂੰ ਕਿਰਾਂ ਕਿਰਾਂ ਤਾਂ ਉੱਥੇ ਡਰ ਜਾ ਲੱਗੂਗਾ ਦੀ।
ਕੋਈ ਨਾ ਕੋਈ ਨਾ, ਫਿਕਰ ਨਾ ਕਰ, ਜਦੋਂ ਬਾਬੇ ਦਾ ਨਾਂ ਲੈ ਕੇ ਜਾਏਂਗੇ ਨਾ ਸਾਰਾ ਕੁਝ ਸਹੀ ਹੋਊਗਾ।
ਕੰਮੋ, ਇਹਨੂੰ ਸਮਝਾ ਵੀ ਉੱਥੇ ਸਾਰਾ ਕੁਝ ਨਾ ਆਪਣੇ ਘਰ ਵਾਲਾ ਸਿਸਟਮ ਹੀ ਮਿਲੂਗਾ ਤੈਨੂੰ, ਠੀਕ ਹੈ ਨਾ?
ਨਾਲੇ ਸਾਰੇ ਆਪਾਂ ਨੂੰ ਜਾਣਦੇ ਆ, ਤੈਨੂੰ ਉੱਥੇ ਜੇ ਤੈਨੂੰ ਕੋਈ ਡਰ ਵੀ ਲੱਗੇ, ਕੁੜੀਆਂ ਨੇ ਨਾ ਜਿਹੜੀਆਂ ਸਾਰੀਆਂ ਕੋਲ ਮੇਰਾ ਨਾਂ ਲੈ ਦੀ ਕੰਮੋ ਦੀਦੀ।
ਹਾਂ ਠੀਕ ਹੈ ਦੀ।
ਹੋਰ
ਚੱਲਦੀ ਐ ਇੰਨੀ ਕੁ ਤਾਂ।
ਸੱਚ ਤੁਸੀਂ ਮੇਰੀ ਗੱਲ ਹੀ ਨਹੀਂ ਸੁਣਦੇ, ਮੇਰੀ ਗੱਲ ਤਾਂ ਸੁਣ ਲਓ।
ਇਹ ਤਾਂ ਗੱਲ ਹੈਗੀ ਆ। ਹਾਂ ਹਾਂ, ਕੰਮੋਂ ਦੀ ਚੱਲਦੀ ਆ।
ਮੈਂ ਤੁਹਾਨੂੰ
ਹੁਣ ਤੇਰੀ ਕੀ ਗੱਲ ਆ, ਤੂੰ ਦੱਸ ਦੇ, ਚੱਲ ਇਹਦੀ ਸੁਣ ਲੂ।
ਤੁਸੀਂ ਨਾ ਗੱਲ ਤੇ ਨਹੀਂ ਆ ਰਹੀ, ਮੈਂ ਵੀ ਭੁੱਲ ਜੰਨੀ ਆ। ਤੁਸੀਂ ਕਿਹਾ ਸੀ ਮਾਂ ਆਊਗੀ, ਤੇ ਤੁਸੀਂ ਮੁੜ ਕੇ ਨਾ ਤਾਂ ਮਾਂ ਦਾ ਕੋਈ ਫੋਨ ਆਇਆ ਨਾ ਤੁਸੀਂ ਗਏ, ਕੋਈ ਗੱਲ ਹੋਈ ਮੈਨੂੰ ਦੱਸ ਦਿਓ।
ਲੈ ਮੈਂ ਤੈਨੂੰ ਦੱਸਿਆ ਤਾਂ ਸੀਗਾ, ਮੈਨੂੰ ਲੱਗਦਾ ਤੈਨੂੰ ਦੱਸਿਆ ਸੀਗਾ, ਹਰਪ੍ਰੀਤ ਨੂੰ ਦੱਸਿਆ ਸੀਗਾ
ਮੈਨੂੰ ਤਾਂ ਕੁਛ ਨਹੀਂ ਦੱਸਿਆ।
ਆ ਤੇਰੇ ਜਨਮ ਦਿਨ ਵਾਲੇ ਦਿਨ ਹੀ ਉਹ ਜਿੱਦ ਕਰਦੀ ਸੀਗੀ ਵੀ ਨਾਨੀ ਨੂੰ ਸੱਦ, ਨਾਨੀ ਨੂੰ ਸੱਦ।
ਹਮ,
ਤੁਹਾਡੀ ਕੀ ਹਰਿਆਣੇ ਚ ਰਿਸ਼ਤੇਦਾਰੀ ਹੋਣੀ ਹੈਗੀ?
ਕਾਲਿਆਂ ਵਾਲੀ ਮੰਡੀ।
ਸ਼ਾਇਦ ਹਾਂ।
ਹੈਗੀ ਆ ਨਾ?
ਹਾਂ।
ਤੇ ਉੱਥੇ ਤੁਹਾਡੇ ਨਾਲ ਕੋਈ ਢਿੱਲ ਮੱਠ ਸੀਗੀ, ਮੈਂ ਤੇਰੀ ਮੰਮੀ ਨੂੰ ਫੋਨ ਕੀਤਾ ਸੀਗਾ, ਉਹ ਉੱਧਰ ਗਈ ਹੋਈ ਹੈਗੀ, ਉਲਝ ਗਈ ਵਿਚਾਰੀ, ਉਧਰੋਂ ਠੇਕੇ ਦੇ ਪੈਸੇ ਨਹੀਂ ਮਿਲੇਗੇ।
ਅੱਛਾ, ਹਮ, ਮੇਰੀ ਗੱਲ ਹੀ ਕਰਵਾ ਦਿਓ ਤੁਸੀਂ ਫੋਨ ਤੇ ਮਾਂ ਨਾਲ।
ਉਹ ਮੈਨੂੰ ਵੀ ਨਾ ਉੱਥੋਂ ਆਂਢ ਗੁਆਂਢ ਤੋਂ ਪਤਾ ਲੱਗਿਆ, ਮੈਂ ਜਾ ਕੇ
ਅੱਛਾ।
ਉਧਰ ਤਾਂ ਹੁਣ ਹਰਿਆਣੇ 'ਚ ਫੋਨ।
ਆਇਆ ਸੀ, ਮੈਂ ਲੈਣ ਗਿਆ ਸੀਗਾ, ਉਹ ਕਹਿੰਦੇ ਨੰਬਰ ਨੰਬਰ ਤਾਂ ਹੈ ਨਹੀਂ।
ਹਮ,
ਉਹਨਾਂ ਗਵਾਂਢੀਆਂ ਨੂੰ ਤੁਹਾਡਿਆਂ ਨੂੰ ਦੱਸ ਕੇ ਗਈ ਹੈ, ਜਿਹੜੇ ਮੀਤੇ ਗਏ ਨੇਗੇ, ਉਹ ਕਹਿੰਦੇ ਵੀ ਜੇ ਸਾਡੇ ਘਰੇ ਕੋਈ ਆਇਆ ਨਾ ਤਾਂ ਉਹਨਾਂ ਨੂੰ ਦੱਸ ਦਿਓ ਭਾਈ, ਸੁਨੇਹਾ ਲਾ ਦਿਓ, ਉਹ ਤਾਂ ਕਾਲਿਆਂ ਵਾਲੀ ਮੰਡੀ ਗਈ ਵੀ ਆ।
ਹਮ। ਹੋਰ ਦੀ ਮੈਂ ਤਾਂ ਕਿੱਦੇ ਦੀ ਡਿੱਕੀ ਆਉਂਦੀ ਹਾਂ, ਤੁਸੀਂ ਕਿਹਾ ਸੀਗਾ ਵੀ ਮਾਂ ਆਊਗੀ। ਸੱਚੀ ਮੈਨੂੰ ਤਾਂ ਉਹਦੇ ਦੇ ਨਾ ਸੁਪਨੇ ਵੀ ਏਦਾਂ ਹੀ ਆਉਂਦੇ ਆ ਵੀ ਜਿਵੇਂ ਮਾਂ ਬਸ ਮੇਰੇ ਕੋਲ ਆ ਕੇ ਬੈਠੀ ਆ।
ਤੇ ਫਿਰ ਆਊਗੀ, ਸੁਪਨਿਆਂ ਦੀ ਕਿਹੜੀ ਗੱਲ ਆ, ਇਹ ਤਾਂ ਸੁਪਨਿਆਂ 'ਚ ਫਿਰਦੀ ਆ।
ਬਾਕੀ ਕੋਈ ਗੱਲ ਨਹੀਂ, ਤੇਰੇ ਲਈ ਨਾ ਮੈਂ ਜਾ ਕੇ ਦੇਖਿਆਉਂਗਾ ਕੱਲ ਨੂੰ ਵੀ ਆ ਗਈ ਜਾਂ ਨਹੀਂ। ਜੇ ਆ ਗਈ ਹੋਈ ਮੈਂ ਬਿਠਾ ਲਿਆਉਂ ਗੱਡੀ ਤੇ।
ਹਾਂ ਹਾਂ ਬਈ, ਤੁਸੀਂ ਜਾਇਓ ਚੰਗਾ ਇੱਕ ਵਾਰੀ।
ਹਾਂ, ਤੇ ਨਾਲੇ ਮੇਰੀ ਗੱਲ ਸੁਣ ਲੈ, ਜਦੋਂ ਮਾਂ ਆ ਗਈ ਨਾ ਉਹ ਉਦੋਂ ਨਾ ਐਂ ਜੇ ਕਰੀ ਜਾਈ
ਹਾਂ
ਨਹੀਂ ਨਹੀਂ, ਉਦੋਂ ਨਹੀਂ ਕਰਦੀ।
ਮਨਿੰਦਰ, ਬਾਕੀ ਤੈਨੂੰ ਇੱਕ ਗੱਲ ਮੈਂ ਹੋਰ ਦੱਸਦਾ, ਜਦੋਂ ਤੂੰ ਇੰਨਾ ਟਾਈਮ ਸਬਰ ਕਰ ਲਿਆ ਨਾ, ਕੋਈ ਗੱਲ ਨਹੀਂ, ਤੂੰ ਸਬਰ ਰੱਖ।
ਬੌਲਿਆਂ ਵਾਂਗੂ।
ਇੱਥੇ ਵੱਧ ਤੋਂ ਵੱਧ ਪੰਦਰਾਂ ਦਿਨ ਲੱਗ ਜਾਣਗੇ, ਵੀਹ ਲੱਗ ਜਾਣਗੇ, ਮਹੀਨਾ ਲੱਗ ਜੂ, ਹੋਰ ਕਿੰਨੀ ਕੁ ਗੱਲ ਆ।
ਮਹੀਨਾ?
ਹਾਂ, ਉਹ ਗੱਲ ਕਰਦਾ ਇੱਕ ਮੈਂ।
ਓਹੋ, ਕਹਿੰਦੇ ਹੁੰਦੇ ਆ, ਮੇਰੀ ਗੱਲ ਸੁਣ, ਹੁਣ ਤੈਨੂੰ ਆਏ ਚਾਹਤ ਜੀ ਆ, ਤੈਨੂੰ ਕਾਹਲੀ ਆ, ਤੇਰਾ ਨਾ ਜਿਹੜਾ ਇੱਕ ਦਿਨ ਆ ਉਹ ਇੱਕ ਸਾਲ ਵਾਂਗੂ ਲੰਘਦਾਗਾ, ਤਾਂ ਲੱਗਦਾ ਤੈਨੂੰ ਵੀ ਮਾਂ ਲੇਟ ਆ ਰਹੀ ਹੈ।
ਸਹੀ ਗੱਲ ਆ ਬਈ।
ਲੇਟ ਉਹ ਨਹੀਂ ਆ ਰਹੀ, ਤੈਨੂੰ ਹੀ ਬਾਹਲੀ ਕਾਹਲੀ ਹੋਈ ਪਈ ਆ।
ਵੀ ਇੰਨੇ ਟਾਈਮ ਤੋਂ ਉਹਦੀ ਮਾਂ ਤੋਂ ਦੂਰ ਆ, ਕਾਹਲੀ ਤਾਂ ਹੋਣੀ ਆ। ਮੈਨੂੰ ਤਾਂ ਇੱਕ ਪਲ ਵੀ ਨਾ ਸਾਲਾਂ ਵਾਂਗੂ ਲੰਘਦਾ ਵੀ ਕਦੋਂ ਬਸ ਮੇਰੀ ਮਾਂ ਆ ਜੇ। ਸੱਚੀ ਬਸ ਇੱਕ ਵਾਰੀ ਆ ਜੇ, ਮੈਨੂੰ ਮਾਫ ਕਰ ਦੇ ਤੇ ਮੇਰੇ ਤਾਂ ਨਾ ਜੂਨ ਸੁਧਰ ਜੂਗੀ ਸ਼ਾਇਦ।
ਭਾਈ ਮਾਫ ਤੈਨੂੰ ਤੇਰੀ ਮਾਂ ਨੇ ਕਰਤਾ, ਇਹ ਗੱਲ ਤੂੰ ਮੇਰੇ ਤੋਂ ਲਿਖਵਾ ਕੇ ਲੈ ਲਾ। ਉਹ ਮੈਨੂੰ ਕਹਿੰਦੀ ਸੀ ਆਉਂਗੀ, ਮੈਂ ਤਾਂ ਆਪਦੀ ਦੋਹਤੀ ਨੂੰ ਦੇਖਣ ਨੂੰ ਤਰਸੀ ਪਈ ਆ ਕਹਿੰਦੀ।
ਨਾਲੇ ਮੇਰੀ ਗੱਲ ਸੁਣ, ਮੈਂ ਵੀ ਚਾਹੁੰਦੀ ਆ ਵੀ ਮਾਂ ਇੱਥੇ ਆਵੇ, ਮੈਨੂੰ ਵੀ ਮਾਂ ਦਾ ਪਿਆਰ ਮਿਲ ਜੂਗਾ। ਨਾਲੇ ਆਪਾਂ ਜੀ ਕਿੰਨੇ ਕਾ ਘਰ 'ਚ, ਘਰ ਵੀ ਖਾਣ ਨੂੰ ਆਉਂਦਾ ਆਪਾਂ ਨੂੰ, ਤਾਂ ਆਪਾਂ ਇੱਥੇ ਹੀ ਰੱਖ ਲਾਂਗੇ, ਜਾਣ ਹੀ ਨਹੀਂ ਦਿੰਦੇ।
ਸਹੀ ਗੱਲ ਬਈ। ਹਾਂ, ਇੱਥੇ ਹੀ ਰੱਖ ਲਾਂਗੇ ਫਿਰ। ਮੈਂ ਤਾਂ ਵੈਸੇ ਵਧੀਆ ਚਾਹ ਬਣਾ ਕੇ ਲਿਆਉਣੀ ਫਿਰ, ਠੀਕ ਹੈ?
ਹਾਂ,
ਹਾਂ, ਬਣਾ ਕੇ ਲਿਆ।
ਲੈ।
ਹੁਣ ਮੈਂ ਕੀ ਜਵਾਬ ਦਿੰਦੀ ਇਹਨੂੰ?
ਮੈਨੂੰ ਤਾਂ ਆਪ ਕੋਈ ਜਵਾਬ ਨਹੀਂ ਆਉੜਿਆ, ਮੈਂ ਤਾਂ ਆਪ ਕਮਲੀਆਂ ਜਿਹੀਆਂ ਗੱਲਾਂ ਕਰੀ ਗਿਆ ਉਹਦੇ ਕੋਲੇ। ਹੁਣ ਦੱਸ ਦੇ ਮੈਨੂੰ।
ਤਾਂਹੀਓ ਤਾਂ ਮੈਂ ਦੱਸ ਕੇ ਨਹੀਂ ਗਈ, ਜੇ ਮੈਂ ਦੱਸ ਕੇ ਜਾਂਦੀ ਇਹਨੇ ਮੈਨੂੰ ਸੌ ਸਵਾਲ ਕਰਨੇ ਸੀ। ਕਿਉਂ ਦੀਦੀ ਆਪ ਨਹੀਂ ਮੈਨੂੰ ਪੁੱਛਦੀ ਨਾ, ਤੂੰ ਨਹੀਂ ਹੁਣ ਮੈਨੂੰ ਦੱਸ ਕੇ ਜਾਣਾ। ਕੀ ਕਰਾਂ ਮੈਂ? ਸਹੀ ਗੱਲ ਆ ਹਨਾ, ਰੱਬ ਵੀ ਨਾ ਕਿਸੇ ਕਿਸੇ ਦਾ ਤਾਂ ਬੈਰੀ ਬਣ ਜਾਂਦਾਗਾ।
ਉਹ ਚੱਲ ਕੋਈ ਗੱਲ ਨਹੀਂ, ਕੋਈ ਨਾ ਕਰਦੇ ਆ ਯਾਰ ਕੋਈ ਹੱਲ, ਤੂੰ ਬੇਫਿਕਰ ਹੋ ਜਾ। ਹੁਣ ਮੈਨੂੰ ਲੱਗਦਾ ਨਾ ਸਿੱਧੀ ਉਂਗਲੀ ਨਾਲ ਘਿਓ ਨਹੀਂ ਨਿਕਲਣਾ, ਟੇਢੀ ਕਰਨੀ ਪਊ। ਹੁਣ ਮੈਨੂੰ ਨਾ ਕੋਈ ਦਿਮਾਗ ਹੋਰ ਹੀ ਚਲਾਉਣਾ ਪਊ। ਉਹ ਯਾਰ ਕਿਉਂ ਨਾ ਸਾਡੇ ਅਫਸਰ ਨਾਲ ਹੀ ਗੱਲ ਕਰ ਲੈਂਦੇ ਅੱਜ ਆਪਾਂ ਹਨਾ ਇਸ ਵਿਸ਼ੇ ਤੇ।
ਸਹੀ ਗੱਲ ਆ ਹਨਾ, ਨਾਲੇ ਉਹਨੂੰ ਆਪਾਂ ਦੱਸ ਦਿੰਦੇ ਵੀ ਐਂ ਜ਼ਮੀਨ ਜਮੂਨ ਨਾ ਚੜ ਜਾਂਦੀ ਆ ਜਾਂ ਨਹੀਂ।
ਨਹੀਂ ਨਹੀਂ, ਉਹ ਤਾਂ ਮੈਂ ਗੱਲ ਕਰ ਲਈ, ਐਂ ਜ਼ਮੀਨ ਨਾ ਨਹੀਂ ਚੜ੍ਹਦੀ ਗੀ ਉਹ ਤਾਂ, ਜੇ ਕਿ ਜਿਵੇਂ ਆਹ ਲਾਲ ਲਖੀਰ ਵਾਲੀ ਆ, ਇਹੋ ਜਿਹੀ ਤਾਂ ਚੜ੍ਹ ਜਾਂਦੀ ਆ।
ਚੱਲ
ਜਿਹੜੀ ਮੰਨ ਕੇ ਚੱਲ ਕੋਈ ਜੱਦੀ ਜ਼ਮੀਨ ਆ ਨਾ, ਉਹ ਤੇ ਤਾਂ ਮਨਿੰਦਰ ਦੇ ਸਾਈਨ ਚਾਹੀਦੇ ਹੀ ਚਾਹੀਦੇ ਆ।
ਚੱਲ ਕੋਈ ਨਾ, ਤੁਸੀਂ ਐਂ ਕਰਿਓ, ਤੁਸੀਂ ਤੁਹਾਡੇ ਅਫਸਰ ਨਾਲ ਹੀ ਗੱਲ ਕਰਕੇ ਦੇਖਿਓ, ਉਹੀ ਗੱਲ ਰਾਹ ਪਾਉਣਗੇ। ਨਾਲੇ ਸਿਆਣੇ ਬੰਦੇ ਦੀ ਸਿਆਣੀ ਗੱਲ ਹੁੰਦੀ ਆ। ਆਪਾਂ ਤਾਂ ਹੁਣ ਬਾਪੂ ਨਾਲ ਵੀ ਨਹੀਂ ਰਾਇ ਕਰ ਸਕਦੇ। ਬਾਪੂ ਨੇ ਤਾਂ ਆਪਾਂ ਨੂੰ ਜੇ ਕੁਛ ਉਹਨੂੰ ਪਤਾ ਵੀ ਹੋਇਆ, ਉਹਨੇ ਆਪਾਂ ਨੂੰ ਤਾਂ ਵੀ ਨਹੀਂ ਰਾਹ ਪਾਉਣਾ।
ਬਾਪੂ ਨੂੰ ਤਾਂ ਪਤਾ ਵੀ ਹੋਊ, ਐਂ ਨਹੀਂ ਪਤਾ ਕਹਿ ਦਿਓ ਵੀ ਵਿੱਚੋਂ ਹਿੱਸਾ ਲਿਓ, ਫੇਰ ਇਹਦਾ ਹੱਲ ਕਰਾ ਕੇ ਦਿਓ।
ਸਹੀ ਗੱਲ ਹੈਗੀ। ਚੱਲ ਕੋਈ ਨਾ, ਚੱਲ ਮਨਿੰਦਰ ਚਾਹ ਬਣਾਉਂਦੀ ਹੈਗੀ, ਮੈਂ ਵੀ ਚੱਕਦਾ ਕੱਪੜਾ ਲੀੜਾ ਜਿਹਾ, ਮੇਰਾ ਤਾਂ ਦਿਮਾਗ ਖਰਾਬ ਹੋਇਆ ਪਿਆ ਗਾ।
ਚੱਲ ਜਾ ਚੱਕ ਦੇ ਲੀੜਾ ਚੱਕ। ਠੀਕ ਆ ਜੀ।
ਰੇਤਾ ਜਿਹਾ ਇੰਨਾ ਹੋਇਆ ਪਿਆ, ਜਦੋਂ ਆਇਆ ਨਵੀਨ ਉਹਨੂੰ ਕਹੂੰਗੀ ਚੱਕ ਕੇ ਪਾ ਦੇ। ਕਰਾਂ ਕੀ, ਕਾਸੇ ਕੰਮ ਕਰਨ ਨੂੰ ਜੀ ਨਹੀਂ ਕਰਦਾ। ਬਸ ਆਏਂ ਕਈ ਦਿਨਾਂ ਦੀ ਚਿਤਮਨੀ ਜੀ ਲੱਗੀ ਪਈ ਐ ਵੀ ਹੁਣ ਤਾਂ ਭੱਜ ਕੇ ਜਾ ਕੇ ਨਾ ਮਨਿੰਦਰ ਨੂੰ ਮਿਲਣਾ। ਪਰ ਕਰਾਂ ਕੀ, ਜਦੋਂ ਮੈਂ ਨਵੀਨ ਕੋਲੇ ਗੱਲ ਕਰ ਦਿੰਦੀ ਹਾਂ ਉਦੋਂ ਨਵੀਨ ਕਹਿ ਦਿੰਦਾ ਰਹਿਣ ਦੇ ਮਾਂ, ਤੂੰ ਕੀ ਲੈਣਾ। ਪਰ ਉਹੀ ਗੱਲ, ਜੰਮੀ ਸੀ, ਪਾਲੀ ਸੀ, ਪਲੋਸੀ ਸੀ, ਜੀ ਤਾਂ ਕਰਦਾ ਹੀ ਹੈ ਧੀ ਨੂੰ ਮਿਲਣ ਨੂੰ, ਉਹਦਾ ਵੀ ਜੀ ਕਰਦਾ ਹੋਊ ਮਾਂ ਨੂੰ ਮਿਲਣ ਨੂੰ। ਪਤਾ ਨਹੀਂ ਮੇਰੀ ਧੀ ਕਿੰਨੀ ਕੁ ਔਖੀ ਹੋਣੀ ਵਿਚਾਰੀ, ਉਹ ਦੋਤੀ ਦਾ ਕੀ ਕਸੂਰ ਹੈ ਹੈਂ। ਉਹ ਵਿਲਕਦੀ ਹੋਣੀ ਆਪਦੀ ਮਾਂ ਨੂੰ, ਕਹਿੰਦੀ ਹੋਊ ਵੀ ਮੈਨੂੰ ਨਾਨੀ ਕੋਲੇ ਲੈ ਜਾ। ਪਰ ਜੇ ਮੈਂ ਐ ਸੋਚਾਂ ਵੀ ਚੱਲ ਉਹਦੇ ਐਡਰੈਸ ਦੱਸਿਆ ਸੀ ਨਵੀਨ ਨੇ ਤੇ ਉਹਦੀ ਮਾਂ ਨੇ ਵੀ ਫਲਾਨੇ ਥਾਂ ਰਹਿੰਦੇ ਆ, ਤੇ ਨਾਲੇ ਉਹ ਮੈਨੂੰ ਉਹ ਦੱਸ ਕੇ ਗਏ ਸੀ ਜਿਹੜੇ ਆਏ ਸੀ। ਹੂੰ ਜਾ ਕੇ ਨਾ ਦੇਖਾਂ ਭਲਾ ਉਸ ਪਿੰਡ ਬਾਹਰ ਮੂਹਰ ਦੇ ਦੇਖ ਕੇ ਨੇ ਕੀ ਹੈ, ਕਿਤੇ ਚੰਦਰੀ ਮੈਨੂੰ ਮਿਲ ਹੀ ਜਾਵੇ, ਕਿਤੇ ਮਾੜਾ ਜਿਹਾ ਮੈਨੂੰ ਦੇਖ ਕੇ ਸਬਰ ਹੋ ਜਾਊਗਾ। ਜਾ ਤਾਂ ਮੈਂ ਸਕਦੀ ਨਹੀਂ ਉਹਦੇ ਕੋਲੇ, ਦੂਰੋਂ ਦੇਖ ਕੇ ਕਹਿ ਦੂੰ ਵੀ ਮੈਂ ਆਪਦੀ ਧੀ ਨੂੰ ਮਿਲ। ਚੱਲ ਐਂ ਕਰਦੇ ਹਾਂ, ਮੈਂ ਨਵੀਨ ਨੂੰ ਨਹੀਂ ਦੱਸਦੀ, ਚੁੱਪ ਕਰਕੇ ਇਕੱਲੀ ਜਾਂਦੀ। ਜਦੋਂ ਆਇਆ ਮੈਂ ਕਹਿ ਦੂੰਗੀ ਮੈਂ ਤਾਂ ਇੱਥੇ ਹੀ ਗਈ ਸੀ ਕਿਸੇ ਦੇ ਘਰੇ। ਜਾ ਆਵੀਂ, ਦੇਖੀ ਜਾਊ।
ਕਿੱਥੇ ਰਹਿ ਗਿਆ ਯਾਰ?
ਹਾਂ ਲਾਡੀ, ਕਿਵੇਂ ਸੱਦਿਆ ਸੀ?
ਓ ਯਾਰ, ਮੈਂ ਤੈਨੂੰ ਸੱਦਿਆ ਸੀ, ਟੈਨਸ਼ਨ ਵਾਲੀ ਹੋਈ ਪਈ ਆ ਯਾਰ, ਤੂੰ ਵੀ ਲੇਟ ਹੋ ਗਿਆ।
ਕਿਵੇਂ?
ਕਰਨਾ ਕੀ ਹੈਗਾ, ਮੇਰੀ ਗੱਲ ਸੁਣ ਯਾਰ, ਇੱਕ ਤਾਂ ਘਰੇ ਕਲੇਸ਼ ਆ, ਹੈ ਘਰੋਂ ਕਲੇਸ਼ ਨਹੀਂ ਜਾਂਦਾ, ਤੇਰੀ ਭਰਜਾਈ ਇੰਨਾ ਬੋਲਦੀ ਆ, ਇੰਨਾ ਬੋਲਦੀ ਆ, ਅੱਜ ਉਹਦੇ ਨਾਲ ਲੜ ਕੇ ਆਇਆ।
ਹੂੰ,
ਦੂਜੀ ਗੱਲ, ਇੱਕ ਤੈਨੂੰ ਮੈਂ ਹੋਰ ਗੱਲ ਦੱਸਣੀ ਸੀ ਯਾਰ, ਜਿਹੜੀ ਕੁੜੀ ਨਹੀਂ ਆਪਣੇ ਨਾਲ ਪੜ੍ਹਦੀ ਸੀਗੀ ਮਨਿੰਦਰ, ਜਾਣਦਾ ਨਹੀਂ?
ਦੱਸ। ਹਾਂ ਹਾਂ, ਪੜ੍ਹਦੀ ਸੀ, ਹਾਂ ਹਾਂ।
ਯਾਦ ਆ ਤੇਰੇ?
ਹਾਂ, ਯਾਦ ਆ ਮੈਨੂੰ।
ਹਾਂ, ਉਹਦੇ ਨਾਲ ਮੇਰੀ ਗੱਲਬਾਤ ਸੀਗੀ ਯਾਰ, ਤੇ ਉਹਨੂੰ ਹੁਣ ਲੱਭਣਾ ਗਾ। ਮੈਨੂੰ ਘਰ ਵੀ ਪਤਾ, ਸਾਰਾ ਕੁਝ ਪਤਾ, ਠੀਕ ਹੈ। ਗੱਲ ਤਾਂ ਹੁਣ ਆਏਂ ਐ ਵੀ ਮੈਂ ਉਹਦੇ ਬਾਰੇ ਪਤਾ ਕਰਨ ਗਿਆ ਸੀ, ਮੈਨੂੰ ਪੱਕਾ ਪਤਾ ਹੈ ਵੀ ਉਹਦੀ ਮਾਂ ਨੂੰ ਪਤਾ ਵੀ ਕਿੱਥੇ ਹੈਗੀ ਉਹ।
ਤੇ ਆਪਾਂ ਫਿਰ ਦੁਬਾਰੇ ਚੱਲੇ ਹੁੰਦੇ ਉੱਥੇ।
ਯਾਰ ਦੁਬਾਰੇ ਤਾਂ ਫੇਰ ਹੀ ਜਾਵਾਂਗੇ ਨਾ ਜੇ ਉਹ ਨਿਆਂ ਦੇਣਗੇ। ਮੈਂ ਤਾਂ ਹੁਣ ਜਾਂਦਾ ਸਮਝ ਲੱਗਦਾ। ਮੈਂ ਤੈਨੂੰ ਐਂ ਕਹਿੰਦਾ ਸੀ, ਉਹਦਾ ਨਾ ਇੱਕ ਭੂਆ ਦਾ ਮੁੰਡਾ ਉੱਥੇ ਰਹਿੰਦਾ ਗਾ, ਹੈ ਜਵਾਕ ਜਿਹਾ ਹੀ ਹੈਗਾ, ਉਹ ਆਜੂ ਗੱਲਾਂ 'ਚ, ਮੇਰਾ ਸਾਲਾ ਜ਼ਮੀਨ ਦੇ ਲਾਲਚ 'ਚ ਉੱਥੇ ਫਿਰਦਾ, ਮੈਨੂੰ ਪਤਾ ਜਿਹੜੀ ਗੱਲਬਾਤ ਹੈਗੀ ਆ।
ਹੂੰ। ਠੀਕ ਹੈ। ਠੀਕ ਹੈ। ਹੂੰ।
ਮੈਂ ਤੈਨੂੰ ਐਂ ਕਹਿੰਦਾ ਸੀਗਾ, ਤੂੰ ਉੱਥੇ ਜਾਈਂ, ਠੀਕ ਹੈ?
ਠੀਕ ਹੈ।
ਜਾ ਕੇ ਉਹਦੇ ਨਾਲ ਗੱਲ ਕਰੀ ਕਿਸੇ ਹਿਸਾਬ ਨਾਲ, ਉਹਦੇ ਨਾਲ ਯਾਰੀ ਦੋਸਤੀ ਪਾ। ਜੇ ਉਹਦੇ ਨਾਲ ਤੇਰੀ ਯਾਰੀ ਦੋਸਤੀ ਪੈ ਗਈ, ਠੀਕ ਹੈ, ਗਾਹਾਂ ਤੂੰ ਮੇਰਾ ਯਾਰ, ਉਹ ਤੇਰਾ ਯਾਰ, ਠੀਕ ਹੈ, ਗੱਲ ਆਪਣੀ ਵਿੱਚ ਲੋਟ ਆ ਜੂਗੀ, ਪਤਾ ਲੱਗ ਜੂਗੀ।
ਹਾਂ
ਤੂੰ ਮੈਨੂੰ ਦੱਸਿਆ ਹੀ ਗੱਲਾਂ ਉਹ ਤੋਂ ਪੁੱਛ ਪੁੱਛ ਕੇ, ਠੀਕ ਹੈ, ਉਹੀ ਪੁੱਛਣ ਲੱਗ ਜੀ ਵੀ ਹਾਂ ਤੇਰੀ ਭੈਣ ਸੀ ਉਹ ਵੀ, ਆ- ਆਪਾਂ ਸਿੱਧਾ ਤਾਂ ਪੁੱਛ ਨਹੀਂ ਸਕਦੇ ਵੀ ਗੱਲੀ ਬਾਤੀ ਵੀ ਹਾਂ ਐਂ ਕਹਿੰਦੀ ਵੀ ਕਿੰਨੇ ਮੈਂਬਰ ਸੀਗੇ ਘਰ ਦੇ, ਤੁਸੀਂ ਆਏ ਸੀ, ਤੂੰ ਇੱਥੇ ਰਹਿਣ ਲੱਗ ਗਿਆ, ਕੀ ਹੋ ਗਿਆ?
ਹਾਂ, ਸਿੱਧਾ ਨਹੀਂ ਪੁੱਛ ਸਕਦੇ, ਹਾਂ ਹਾਂ। ਹੂੰ।
ਆਪੇ ਬੋੜ ਭੂਆ ਉਹ ਹੈਗਾ ਤਾਂ ਬਲਾਕੜੀ ਹੈਗਾ ਉਹ।
ਕੋਈ ਨਹੀਂ, ਫਿਰ ਛੱਡ ਦੇ ਮੇਰੇ ਤੇ ਤੂੰ।
ਮੈਂ ਤੈਨੂੰ ਆਹੀਂ ਕਹਿੰਦਾ ਸੀਗਾ ਯਾਰ, ਆਹ ਕੰਮ ਮੇਰਾ ਹੋ ਜੇ ਨਾ, ਸਹੁੰ ਲੱਗੇ ਮੇਰੇ ਕੋਲ ਇੱਕ ਮਹੀਨਾ ਰਹਿ ਗਿਆ ਸਿਰਫ, ਠੀਕ ਹੈ, ਇੱਕ ਮਹੀਨਾ ਵੀ ਕੀ, ਬਸ ਜੇ ਹੁਣ ਮੇਰਾ ਮੇਰੇ ਨਾਲ ਤਲਾਕ ਹੋ ਗਿਆ ਫਿਰ ਤਾਂ ਇਦੋਂ ਬਾਅਦ 'ਚ ਮੈਂ ਨਿਫਰ ਫਾਂਡੀ ਆ, ਵਿਹਲਾ ਹੀ ਆ।
ਹੂੰ।
ਆਹ ਕੰਮ ਕਰਦੇ, ਠੀਕ ਹੈ, ਪਾਰਟੀ ਮੂੰਹੋਂ ਮੰਗੀ ਜਿੱਥੇ ਕਹੇਗਾ ਉੱਥੇ ਕਰ ਦੂੰਗਾ।
ਕੋਈ ਨਹੀਂ, ਉਹ ਸ਼ੋਰ ਜਿਹਨੂੰ ਤਾਂ ਕਰ ਲਾਂਗੇ ਹਿਸਾਬ ਚ।
ਬਸ ਹਿਸਾਬ 'ਚ ਹੀ ਕਰਨਾ, ਉਹ ਤੋਂ ਗੱਲਾਂ ਪੁੱਛਣੀਆਂ ਨੇ ਬਸ।
ਹਾਂ।
ਇੱਕ ਵਾਰੀ ਉਹਦੇ ਮੂੰਹ ਚੋਂ ਐ ਨਿਕਲ ਜੇ ਵੀ ਮਨਿੰਦਰ ਆਹ ਥਾਂ ਤੇ ਆਹ ਪਿੰਡ ਦੇ ਵਿੱਚ ਹਨਾ ਉੱਥੇ ਹੈ, ਬਾਕੀ ਮੈਂ ਜਾਣਾ ਮੇਰਾ ਕੰਮ ਜਾਣੇ।
ਠੀਕ ਆ, ਉਹ ਘਰੇ ਨਹੀਂ ਰਹਿੰਦੇ ਹੈ?
ਘਰੇ ਨਹੀਂ ਨਾ ਰਹਿੰਦੀ, ਘਰੇ ਤਾਂ ਯਾਰ ਮੇਰੀ ਗੱਲ ਸੁਣ, ਉਹਦੀ ਮਾਂ ਤੋਂ ਮੈਂ ਪੁੱਛਿਆ ਸੀਗਾ, ਪਹਿਲਾਂ ਗਿਆ ਸੀਗਾ, ਉਹਦੀ ਮਾਂ ਕਹਿੰਦੀ ਨਾ ਐ ਕਰਕੇ ਵੀ ਉਦੋਂ ਰੋਂਦੀ ਸੀਗੀ ਵੀ ਉਹਦਾ ਪਿਓ ਮਰ ਗਿਆ ਸੀਗਾ ਫਾਹਾ ਲੈ ਕੇ, ਤੇ ਗੱਲ ਕੀ ਹੋਈ ਯਾਰ ਵੀ ਉਹ ਭੱਜ ਗਈ ਕਹਿੰਦੇ।
ਠੀਕ ਹੈ। ਹੂੰ ਹੂੰ।
ਪਰ ਹੁਣ ਮੈਂ ਲੋਕਾਂ ਤੋਂ ਪਤਾ ਕੀਤਾ, ਭੱਜੀ ਭੁੱਜੀ ਕਾਹਨੂੰ ਆ ਯਾਰ, ਹੈ ਉਹ ਰਹਿੰਦੀ ਹੈ ਕਿਸੇ ਪਾਸੇ ਜਾ ਕੇ, ਕੋਈ ਗੱਲ ਹੋਈ ਹੋਊਗੀ, ਮੈਨੂੰ ਵਿੱਚੋਂ ਗੱਲ ਨਹੀਂ ਪਤਾ ਹਜੇ। ਉਹੀ ਗੱਲ ਤਾਂ ਹਜੇ ਮੈਂ ਪਤਾ ਕਰਨੀ ਚਾਹਣਾਗਾ। ਬਾਕੀ ਇੱਕ ਗੱਲ ਹੋਰ ਵੀ ਹੈ, ਉਹ ਮੈਂ ਜਦੋਂ ਤੈਨੂੰ ਤੂੰ ਮੈਨੂੰ ਪਤਾ ਦੱਸਤਾ ਨਾ ਮਨਿੰਦਰ ਦਾ ਵੀ ਮਨਿੰਦਰ ਕਿੱਥੇ ਹੈ, ਉਦੋਂ ਦੱਸੂਗਾ।
ਹੂੰ।
ਨਾਲੇ ਹੈਗੀ ਵੀ ਗੱਲ ਉਹ ਕੋਈ ਵੱਡੀ ਹੈ।
ਠੀਕ ਹੈ, ਕੋਈ ਨਹੀਂ, ਉਹਦਾ ਪਤਾ ਕਰ ਲਾਂਗੇ। ਮੈਨੂੰ ਸ਼ੋਰ ਜਿਹਾ ਦੱਸੀ ਕਿਹੜਾ।
ਪਤਾ ਕਰੀ, ਤੈਨੂੰ ਮੈਂ ਦੱਸ ਦਾਂਗਾ, ਠੀਕ ਹੈ, ਤੈਨੂੰ ਮੈਂ ਫੋਟੋ ਵੀ ਭੇਜ ਦੂੰਗਾ, ਤੈਨੂੰ ਮੈਂ ਐਂ ਕਰੂੰਗਾ ਨੰਬਰ ਭੇਜ ਦਿੰਦਾ WhatsApp ਤੇ ਸਾਰਾ ਕੁਝ ਹਨਾ, ਵੀ ਆਹ ਥਾਂ ਤੇ ਆਹ ਗਲੀ ਹੈਗੀ, ਠੀਕ ਹੈ, ਤੇ ਉੱਥੇ ਜਾ ਕੇ ਉਹ ਗਰੀਬ ਜੇ ਘਰ ਦੇ ਆ, ਠੀਕ ਹੈ, ਤੇ ਕੱਲੀ ਬੁੜੀ ਕਰਕੇ ਉਹ ਜਵਾਕ ਨੂੰ ਕੋਲੇ ਛੱਡਿਆ ਪਿਆ।
ਹੂੰ। ਹਾਂ ਹਾਂ। ਹੂੰ। ਠੀਕ ਹੈ।
ਮੈਨੂੰ ਪਤਾ ਘਰ ਦੀ ਤੇ ਜ਼ਮੀਨ ਦੀ ਲਾਲਚ ਕਰਕੇ ਛੱਡਿਆ ਪਿਆ, ਹੋਰ ਕਾਹਨੂੰ ਜਵਾਕ ਛੱਡਦਾ ਕੋਈ ਇੱਥੇ ਹੈ?
ਹੂੰ।
ਬਸ ਉਹਦੇ ਨਾਲ ਲਿਹਾਜ਼ ਪਾ ਕਿਸੇ ਹਿਸਾਬ ਨਾਲ।
ਤੇ ਤੂੰ ਘਰੇ ਗਿਆ ਨਹੀਂ ਉਹਨਾਂ ਦੇ?
ਗਿਆ ਸੀ, ਬਾੜਿਆ ਹੀ ਨਹੀਂ ਅੰਦਰ ਯਾਰ ਉਹਨਾਂ ਨੇ, ਕਹਿੰਦਾ ਚਲੋ ਇੱਥੋਂ ਹੀ ਚਲੋ, ਬਸ ਬਾਹਰ ਦੀ ਬਾਹਰ ਹੀ ਭੇਜਦਾ ਸਾਨੂੰ, ਕੋਈ ਗੱਲਬਾਤ ਕਰਨੀ ਤੇ ਕੋਈ ਲੈਣ ਨਹੀਂ ਦੇਣੀ।
ਪਤਾ ਕੀਤਾ ਨਹੀਂ, ਦੱਸਿਆ ਨਹੀਂ ਤੈਨੂੰ? ਅੱਛਾ ਯਾਰ, ਇਹ ਹੈ।
ਹੋਰ ਅੱਕਿਆ ਪਿਆ ਮੈਂ ਤਾਂ ਆਪ ਯਾਰ, ਹੁਣ ਦੱਸ ਕੀ ਕਰਾਂ ਕੀ ਨਾ ਕਰਾਂ, ਸਮਝੋ ਬਾਹਰ ਹੋ ਗਈ ਗੱਲ।
ਫਿਰ ਆਏ ਆ ਕਿਸੇ ਹਿਸਾਬ ਚੋਂ ਸ਼ੋਰ ਨੂੰ ਲਿਆਉਣਾ ਪਊਗਾ ਹਨਾ।
ਤਾਂ ਹੀ ਤੈਨੂੰ ਕਹਿੰਦਾ, ਤਾਂ ਹੀ ਤੈਨੂੰ ਸੱਦਿਆ। ਕੱਲ ਵੀ ਤੈਨੂੰ ਫੋਨ ਕਰਿਆ, ਕੱਲ ਦੀ ਗੱਲ ਨਹੀਂ ਤੂੰ ਆਇਆ, ਪਤਾ ਨਹੀਂ ਕਿੱਧਰ ਵਗ ਗਿਆ ਸੀਗਾ।
ਹਾਂ ਹਾਂ। ਉਹ ਕੱਲ ਨਾ ਮੈਂ ਕੰਮ ਜਾ ਗਿਆ ਸੀ ਕੋਈ।
ਕੰਮ ਗਿਆ ਸੀ?
ਹਾਂ।
ਚੱਲ ਤੂੰ ਅੱਜ ਆਹ ਕੰਮ ਕਰ ਦੇ, ਬਾਕੀ ਜਿਹੜੀ ਤੈਨੂੰ ਮੈਂ ਗੱਲ ਕਹੀ ਆ, ਪਾਰਟੀ ਹੋਈ, ਜੇ ਕੋਈ ਪੈਸੇ ਧੇਲੇ ਦੀ ਲੋੜ ਹੋਈ, ਸਾਰਾ ਕੁਝ ਮੈਂ ਆਪੇ ਸੰਭਾਲੂੰਗਾ। ਹੈਂ, ਜੇ ਕਿਤੇ ਉਹ ਪੈਸੇ ਦਾ ਪੀਰ ਮੈਨੂੰ ਲੱਗਦਾ, ਜੇ ਉਹ ਪੈਸੇ ਦਾ ਪੀਰ ਹੈ ਨਾ, ਠੀਕ ਹੈ, ਤਾਂ ਉਹਨੂੰ ਪੈਸੇ ਦੇ ਲਾਲਚ ਚ ਲਿਆ, ਉਹਨੂੰ ਕਹ ਚੱਲੀਏ ਕਿਤੇ ਖਾਣ ਪੀਣ ਖਾਣ, ਪੈਸਾ ਮੇਰਾ ਯਾਰ, ਖਾਓ ਪੀਓ ਐਸ਼ ਕਰੋ, ਉਹਦੇ ਨਾਲ ਯਾਰੀ ਦੋਸਤੀ ਪਾ ਬਸ।
ਨਹੀਂ, ਉਹ ਤਾਂ ਕੋਈ ਨਹੀਂ। ਹੂੰ। ਬਸ ਕੋਈ ਨਹੀਂ, ਫਿਰ ਮੈਂ ਕਰਦਾ, ਅੱਜ ਹੀ ਕਰਦਾ ਉਹਦੇ ਨਾਲ।
ਬਸ ਠੀਕ ਹੈ।
ਹਾਂ, ਕੋਈ ਨਹੀਂ, ਠੀਕ ਹੈ, ਚੱਲ।
ਹਾਂ, ਤੈਨੂੰ ਮੈਂ ਭੇਜਦਾ, ਤੂੰ ਮੈਨੂੰ ਮੈਸੇਜ ਕਰ WhatsApp ਤੇ, ਤੈਨੂੰ ਸਾਰਾ ਕੁਝ ਭੇਜਦਾ।
ਹਾਂ ਹਾਂ, ਤੂੰ ਮੈਨੂੰ ਫੋਟੋ ਭੇਜ ਦੇ ਉਹਦੀ ਤੇ ਉਹਨਾਂ ਦੇ ਘਰ ਦਾ ਪਤਾ ਦੱਸ ਦੇ ਬਸ।
ਹਾਂ, ਸਾਰਾ ਕੁਝ ਦੱਸ ਦੇਣਾ ਮੈਂ ਤੈਨੂੰ।
ਹਾਂ ਹਾਂ, ਕੋਈ ਨੀ, ਠੀਕ ਹੈ, ਚੱਲ ਫੇਰ ਕਰ।
ਚੱਲ ਚੰਗਾ, ਮਿਲਦੇ ਆਂ।
ਠੀਕ ਹੈ।
ਇੱਥੇ ਜੀ ਦੱਸਿਆ ਸੀ ਉਹਨਾਂ ਨੇ ਵੀ ਆਹ ਗਲੀ ਹੈ।
ਆਈ ਨੀ ਪਤਾ ਕਿਹੜਾ ਘਰ ਹੋਇਆ। ਚੱਲ ਮੈਨੂੰ ਦੂਰੋਂ ਹੀ ਬੈਠੀ ਦਿਸ ਜੇ। ਆ ਵੀ ਬੰਦ ਪਿਆ। ਹਾਏ ਹਾਏ ਹਾਏ, ਹਾਂ ਬੈਠੀ ਹੈ ਮੇਰੀ ਧੀ ਤੇ ਉਹਦੀ ਧੀ। ਮਨਿੰਦਰ ਪੁੱਤ, ਹਾਏ, ਚੱਲ ਮੇਰੀ ਆਤਮਾ ਠਰ ਗਈ, ਮੈਂ ਤੈਨੂੰ ਅੱਖੀ ਦੇਖ ਲਿਆ। ਦੇਖੀ ਛੋਟੀ ਹੁੰਦੀ ਡੁੱਬੜੀ ਜਮਾਂ ਇਹ ਵੀ ਆਪਦੀ ਧੀ ਵਰਗੀ ਸੀ। ਜਮਾਂ ਮਨਿੰਦਰ ਨੂੰ ਕੱਢ ਲਾ ਤੇ ਉਹਨੂੰ ਲੁਕੋ। ਜੀ ਕਰਦਾ ਵੀ ਮੈਂ ਮੇਰੀ ਧੀ ਨੂੰ। ਪੁੱਤ, ਮੈਂ ਤੈਨੂੰ ਕਦੇ ਕਿਸੇ ਦੇ ਘਰੇ ਨਹੀਂ ਸੀ ਜਾਣ ਦਿੱਤਾ। ਜੇ ਮਿੰਟ ਵਗ ਜਾਂਦੀ ਤਾਂ ਵੀ ਮੈਂ ਕਹਿੰਦੀ ਵੀ ਪੁੱਤ ਤੂੰ ਕਿੱਥੇ ਗਈ ਸੀ, ਤੂੰ ਜਾਇਆ ਨਾ ਕਰ ਕਿਸੇ ਦੇ ਘਰੇ, ਮੇਰਾ ਜੀ ਨਹੀਂ ਲੱਗਦਾ। ਪਰ ਅੱਜ ਮੈਂ ਤੈਨੂੰ ਕਿਸੇ ਦੇ ਘਰੇ ਬੈਠੀ, ਮਾਂ ਦੀ ਇੰਨੀ ਹਿੰਮਤ ਵੀ ਨਹੀਂ ਵੀ ਮੈਂ ਮੇਰੀ ਧੀ ਨੂੰ ਭੱਜ ਕੇ ਗਲ ਨਾਲ ਲਾ ਲਾਂ। ਉਹਦੀ ਕੁੜੀ ਵੀ ਕਿੰਨੀ ਸੋਹਣੀ ਹੈ, ਜੇ ਮੈਂ ਉਹਦੇ ਕੋਲੇ ਵਗ ਜਾ ਉਹਨੂੰ ਵੀ ਪਤਾ ਲੱਗ ਜੇ ਵੀ ਨਾਨੀ ਆ ਜੇ। ਪਰ ਕਰਾਂ ਕੀ ਮੈਂ, ਮੈਂ ਵੀ ਮਜਬੂਰ ਹਾਂ ਧੀਏ, ਤੈਨੂੰ ਮਿਲ ਨਹੀਂ ਸਕਦੀ। ਚੱਲ ਮੇਰੀ ਆਤਮਾ ਠਰ ਗਈ ਮੇਰੀ ਧੀ ਨੂੰ ਦੇਖ ਕੇ, ਮਾਵਾਂ ਧੀਆਂ ਨੂੰ ਦੇਖ ਕੇ। ਕਦੇ ਲੰਘਦੀ ਟੱਪਦੀ ਫੇਰ ਗੇੜਾ ਮਾਰ ਲੂੰਗੀ। ਮੈਨੂੰ ਤਾਂ ਮੇਰਾ ਬਲਾਈ ਜੀ ਕਰਦਾ ਸੀ।
ਮਾਂ ਤੂੰ ਆ ਗਈ ਸੱਚੀ?
ਹਾਂ ਪੁੱਤ ਆ ਗਈ, ਦੇਖ ਲੈ। ਕਿਉਂ ਤੈਨੂੰ ਤੇਰੀ ਮਾਂ ਦੀ ਪਛਾਣ ਨਹੀਂ ਆਉਂਦੀ?
ਮਾਂ ਪਛਾਣ ਲੈ, ਮਾਵਾਂ ਨੂੰ ਕੋਈ ਭੁੱਲ ਸਕਦਾ? ਪਰ ਮੈਨੂੰ ਯਕੀਨ ਨਹੀਂ ਹੋਈ ਜਾਂਦਾ ਵੀ ਤੂੰ ਮੇਰੇ ਕੋਲ ਆ ਗਈ। ਨਹੀਂ ਤੈਨੂੰ ਪਤਾ ਮੈਂ ਤਾਂ ਕਿੱਦੇ ਦੀ ਉਡੀਕਦੀ ਸੀ, ਕਿੰਨੀਆਂ ਤੇਰੀਆਂ ਮਿੰਨਤਾਂ ਕਰਦੀ ਸੀ, ਤੂੰ ਤਾਂ ਆਉਂਦੀ ਨਹੀਂ ਸੀ ਵੀ ਮੇਰੇ ਕੋਲ।
ਪੁੱਤ ਆਉਣ ਨੂੰ ਤਾਂ ਮੇਰਾ ਬਹੁਤ ਜੀ ਕਰਦਾ ਸੀ, ਪਰ ਤੇਰੇ ਪਿਓ ਦੀ ਗੱਲ ਜਦੋਂ ਮੇਰੇ ਯਾਦ ਆ ਜਾਂਦੀ ਸੀ ਨਾ, ਬਸ ਉਦੋਂ ਮੈਨੂੰ ਨਾ ਐਂ ਲੱਗਦਾ ਸੀ ਵੀ ਸਾਰੀ ਉਮਰ ਮੈਂ ਮਨਿੰਦਰ ਦਾ ਮੂੰਹ ਨਾ ਦੇਖਾਂ।
ਨਾ ਮਾਂ, ਤੂੰ ਐ ਨਾ ਕਹਿ ਨਾ। ਮੈਨੂੰ ਐਂ ਦੱਸ, ਤੇਰੇ ਕੋਲ ਮੇਰੇ ਤੋਂ ਬਿਨਾਂ ਕੀ ਹੈ ਤੇ ਮੇਰੇ ਕੋਲ ਤੇਰੇ ਤੋਂ ਬਿਨਾਂ ਕੀ ਹੈ? ਮੈਂ ਮੰਨਦੀ ਆ ਕਿ ਮੇਰੇ ਤੋਂ ਗਲਤੀਆਂ ਹੋਈਆਂ ਨੇ ਤੇ ਉਹਨਾਂ ਦਾ ਪਛਤਾਵਾ ਨਾ ਮੈਨੂੰ ਅੱਜ ਵੀ ਆ। ਮੈਨੂੰ ਬਹੁਤ ਵੱਡਾ ਪਛਤਾਵਾ ਕਿ ਮੇਰੇ ਕਰਕੇ ਨਾ ਮੇਰਾ ਪਿਓ ਦੁਨੀਆ ਤੋਂ ਤੁਰ ਗਿਆ। ਪਰ ਮਾਂ, ਹੁਣ ਤੂੰ ਤਾਂ ਮੁੱਖ ਨਾ ਮੋੜ। ਬੱਚਿਆਂ ਤੋਂ ਸੌ ਗਲਤੀਆਂ ਹੋ ਜਾਂਦੀਆਂ ਨੇ, ਮਾਵਾਂ ਮਾਫ ਕਰ ਦਿੰਦੀਆਂ ਨੇ। ਤੇਰੀ ਧੀ ਨੇ ਜ਼ਿੰਦਗੀ 'ਚ ਇੱਕ ਗਲਤੀ ਕੀਤੀ ਆ, ਮੈਂ ਮੰਨਦੀ ਆ ਉਹ ਸੌ ਦੇ ਬਰਾਬਰ ਆ, ਪਰ ਮਾਂ ਤੂੰ ਮਾਫ ਕਰ ਦੇ। ਤੂੰ ਮੇਰੇ ਨਾਲ ਵਰਤ, ਤੂੰ ਮੇਰੇ ਨਾਲ ਬੋਲ ਮਾਂ।
ਲੈ ਧੀਏ, ਜਦੋਂ ਹੁਣ ਮੈਂ ਤੇਰੇ ਕੋਲੇ ਆ ਗਈ ਤੇ ਹੁਣ ਮੈਂ ਤੇਥੋਂ ਦੂਰ ਥੋੜਾ ਆਉਂਗੀ। ਹੁਣ ਪੁੱਤ ਤੂੰ ਮੇਰੇ ਕੋਲੇ ਘਰੇ ਚੱਲੀ, ਠੀਕ ਹੈ ਨਾ? ਹਾਂ,
ਮੈਂ ਜਾਊਂਗੀ ਮਾਂ ਤੇਰੇ ਨਾਲ। ਨਾਲ ਨਾ ਤੂੰ ਕਿਸੇ ਦੇ ਮਗਰ ਨਾ ਲੱਗਿਆ ਕਰ, ਤੈਨੂੰ ਕੋਈ ਕੁਛ ਵੀ ਕਹਿੰਦਾ, ਲੋਕ ਕੁਛ ਮਰਜ਼ੀ ਬੋਲੀ ਜਾਣ। ਜਿੱਥੇ ਮਾਂ ਮੈਂ ਤੇਰੇ ਨਾਲ ਖੜ ਜੂੰਗੀ, ਕਿਸੇ ਨੇ ਨਹੀਂ ਖੜਨਾ। ਮੈਨੂੰ ਪਤਾ ਹੈ ਵੀ ਹੁਣ ਤੂੰ ਕੱਲੀ ਆ, ਮੈਨੂੰ ਬਹੁਤ ਫਿਕਰ ਹੁੰਦੀ ਆ ਵੀ ਤੂੰ ਕੱਲੀ ਸਾਰੀ ਜ਼ਿੰਦਗੀ ਕਿਵੇਂ ਕੱਢੇਂਗੀ।
ਨਹੀਂ ਨਹੀਂ ਪੁੱਤ, ਮੈਂ ਹੁਣ ਕਿਸੇ ਦੇ ਮਗਰ ਨਹੀਂ ਲੱਗਦੀ ਹੈ। ਹੁਣ ਤਾਂ ਬਸ ਮੇਰੀ ਧੀ ਤੇ ਮੈਂ ਆਪਾਂ ਦੋਨੇ ਰਹਾਂਗੇ। ਤੇ ਨਾਲੇ ਮੇਰੀ ਦੋਤੀ ਕਿੱਥੇ ਹੈ?
ਮਾਂ, ਦੋਤੀ ਵੀ ਤੇਰੀ ਇੱਥੇ ਹੀ ਆ, ਉਹ ਨਾ ਪੜਨ ਗਈ ਹੋਈ ਆ। ਜਦੋਂ ਉਹ ਆ ਗਈ ਨਾ, ਤੈਨੂੰ ਵੇਖ ਕੇ ਨਾ ਇੰਨਾ ਖੁਸ਼ ਹੋ ਜੂਗੀ। ਉਹ ਤਾਂ ਨਾ ਜਿੱਦੇ ਉਹਨੂੰ ਮੈਂ ਕਿਹਾ ਵੀ ਤੇਰੀ ਨਾਨੀ ਆਊਗੀ, ਇੰਨੀ ਖੁਸ਼ ਹੋਈ ਫਿਰਦੀ। ਕਦੇ ਤੇਰੇ ਵਾਸਤੇ ਕੁਛ ਬਣਾ ਕੇ ਰੱਖਦੀ ਆ, ਕਦੇ ਕੋਈ ਕਾਰਡ ਬਣਾ ਕੇ ਰੱਖਦੀ ਆ। ਕਹਿੰਦੀ ਆ ਤੇ ਨਾਨੀ ਨੂੰ ਦਿਖਾਉਂਗੀ, ਬਾਹਲਾ ਪਿਆਰ ਕਰਦੀ ਆ। ਮੈਨੂੰ ਕਹਿੰਦੀ, ਮਾਂ ਜਦੋਂ ਨਾਨੀ ਆ ਗਈ ਨਾ, ਮੈਂ ਤੇਰੇ ਕੋਲ ਬੈਠੇ ਨਹੀਂ ਕਰਦਾ, ਮੈਂ ਤਾਂ ਤੇਰੀ ਨਾਨੀ ਕੋਲ ਹੀ ਰਿਹਾ ਕਰੂੰਗੀ।
ਅੱਛਾ ਪੁੱਤ, ਬਸ ਪੁੱਤ ਮੈਂ ਵੀ ਇਹੀ ਸੋਚਦੀ ਰਹਿਣੀ ਆ ਵੀ ਚੱਲ ਕੋਈ ਗੱਲ ਨਹੀਂ, ਜੇ ਮਨਿੰਦਰ ਤੋਂ ਗਲਤੀ ਹੋ ਗਈ, ਉਹ ਜਵਾਕੜੀ ਦੀ ਕੀ ਗਲਤੀ ਹੈ, ਉਹਦਾ ਕੀ ਕਸੂਰ ਹੈ?
ਹਾਂ।
ਹੈਂ, ਉਹਨੂੰ ਵੀ ਤਾਂ ਚਾਹੁੰਦੀ ਆ ਉਹ ਵੀ ਮੇਰੀ ਨਾਨੀ ਹੋਵੇ ਜਾਂ ਮੇਰਾ ਮਾਮਾ ਹੋਵੇ, ਮੈਂ ਵੀ ਮਿਲਾਂ ਉਹਨਾਂ ਨੂੰ। ਪਰ ਉਹਨੂੰ ਕਹਿ ਦੀ ਤੇਰੀ ਨਾਨੀ ਆ ਗਈ, ਠੀਕ ਹੈ ਨਾ?
ਹਾਂ ਮਾਂ, ਰਿਸ਼ਤਿਆਂ ਨੂੰ ਤਾਂ ਬਾਹਲਾ ਭੱਜਦੀ ਆ, ਸਾਰੇ ਰਿਸ਼ਤੇ ਚਾਹੁੰਦੀ ਆ, ਕਹਿੰਦੀ ਮੇਰੀ ਜ਼ਿੰਦਗੀ 'ਚ ਹੋਣ, ਮੈਂ ਨਾਨੀ ਨੂੰ, ਨਾਨੇ ਨੂੰ, ਹੋਰ ਰਿਸ਼ਤੇਦਾਰ ਵੀ ਹੋਣ ਮੇਰੇ ਹਨਾ, ਮੈਂ ਸਾਰਿਆਂ ਨਾਲ ਮਿਲ ਵਰਤਨ ਕੇ ਰਹਾਂ।
ਹਾਂ।
ਨਹੀਂ ਤਾਂ ਉਹਨੂੰ ਪਤਾ ਵੀ ਉਹ ਤਾਂ ਇਕੱਲੀ ਮਾਂ ਹੀ ਆ, ਹੁਣ ਉਹਨੂੰ ਮੈਂ ਹੋਰ ਰਿਸ਼ਤੇ ਕਿੱਥੋਂ ਲਿਆ ਕੇ ਦੇਵਾਂ? ਜੇ ਮਾਂ ਤੂੰ ਵਰਤਨ ਲੱਗ ਜਾਏਂਗੀ ਨਾ, ਤਾਂ ਸਾਡੇ ਦੋਨਾਂ ਮਾਵਾਂ ਧੀਆਂ ਦੀ ਜੂਨ ਸੁਧਰ ਜੂਗੀ।
ਕੋਈ ਨਾ ਪੁੱਤ, ਹੁਣ ਆਪਾਂ ਵਰਤਾਂਗੇ, ਠੀਕ ਹੈ ਨਾ? ਹੈਂ, ਹੁਣ ਤੂੰ ਕਿਸੇ ਗੱਲ ਦਾ ਫਿਕਰ ਨਾ ਕਰੀ, ਚੰਗਾ ਧੀਏ?
ਹਾਂ ਮਾਂ।
ਹੈਂ, ਹਾਂ ਹਾਂ
ਠੀਕ ਹੈ ਮਾਂ, ਬਸ ਤੂੰ ਨਾ ਮੇਰੇ ਕੋਲ ਆ ਕੇ ਮਿਲ ਜਾਈਂ, ਮੈਂ ਮੈਂ ਹੀ ਤੇਰੇ ਕੋਲ ਆ ਜਾਊਂਗੀ। ਅਸੀਂ ਦੋਨੇ ਨਾ ਮਾਵਾਂ ਧੀਆਂ ਤੇਰੇ ਕੋਲ ਹੀ ਆ ਜਾਵਾਂਗੇ ਉੱਥੇ।
ਠੀਕ ਹੈ ਪੁੱਤ, ਦੋਨੇ ਆਇਓ ਚੰਗਾ।
ਹਾਂ ਮਾਂ, ਤੇ ਅੱਜ ਤਾਂ ਰਹੇਂਗੀ ਨਾ ਤੂੰ?
ਤੇ ਨਹੀਂ ਨਹੀਂ ਪੁੱਤ, ਤੈਨੂੰ ਪਤਾ ਹੈ, ਘਰ ਸੁੰਨਾ ਹੈ, ਪਸ਼ੂ ਡੰਗਰ ਹੈ ਤੇ ਤੇਰੇ ਪਿਓ ਵਾਲਾ ਟਰੈਕਟਰ ਖੜਾ ਹੈ ਨਾ।
ਹਾਂ। ਹਾਂ ਮਾਂ, ਮਾਂ ਵੇਚਿਆ ਤਾਂ ਨਹੀਂ ਨਾ? ਖੜਾ ਨਾ ਉਹ?
ਨਾ ਪੁੱਤ, ਖੜਾ ਹੈ, ਵੇਚੂੰਗੀ ਕਿਉਂ? ਤੈਨੂੰ ਯਾਦ ਹੈ ਨਾ ਤੇਰੇ ਪਿਓ ਦੀ ਗੱਲ, ਜਦੋਂ ਇੱਕ ਵਾਰ ਮੈਂ ਕਿਹਾ ਸੀ, ਮੈਂ ਕਿਹਾ ਆਪਾਂ ਟਰੈਕਟਰ ਵੇਚ ਦਨੇ, ਕਹਿੰਦਾ ਨਾ ਨਾ, ਇਹ ਗੱਲ ਭੁੱਲ ਕੇ ਵੀ ਨਾ ਕਹਿ ਦੀ।
ਹਾਂ।
ਤੇ ਤੂੰ ਵੀ ਕਿਹਾ ਸੀ ਵੀ ਮਾਂ ਇਹ ਤਾਂ ਬਾਪੂ ਦਾ ਟਰੈਕਟਰ ਹੈ।
ਹਾਂ, ਵੀ ਇਹ ਨਹੀਂ ਆਪਾਂ ਵੇਚਣਾ, ਇਹ ਤਾਂ ਆਪਾਂ ਐਂ ਰੱਖਾਂਗੇ।
ਹੈਂ? ਹਾਂ
ਮਾਂ, ਬਾਪੂ ਦੀਆਂ ਨਿਸ਼ਾਨੀਆਂ ਤਾਂ ਉਸ ਘਰ ਵਿੱਚ ਹੈਗੀਆਂ। ਮੈਂ ਮੰਨਦੀ ਹਾਂ ਬਾਪੂ ਨਹੀਂ ਹੈਗਾ, ਮੈਂ ਉਸ ਘਰ ਵਿੱਚ ਹੀ ਆਉਣਾ ਚਾਹੁੰਦੀ ਹਾਂ ਜਿੱਥੇ ਮੈਂ ਹੱਸੀ ਸੀ, ਖੇਡੀ ਸੀ, ਪਲੀ ਸੀ, ਵੱਡੀ ਹੋਈ ਸੀ, ਪੜ੍ਹੀ ਸੀ, ਤੇ ਮੇਰੇ ਜਵਾਕੜੀ ਵੀ ਮੈਂ ਉੱਥੇ ਹੀ ਪਾਲਣਾ ਚਾਹੁੰਦੀ ਹਾਂ।
ਕੋਈ ਨਾ ਪੁੱਤ, ਚੱਲ ਠੀਕ ਹੈ, ਹੁਣ ਮੈਂ ਜਾਣੀ ਹੈ।
ਮਾਂ, ਤੂੰ ਰਹਿ ਪੈਂਦੀ ਨਾ, ਤੂੰ ਨਾ ਜਾ ਅੱਜ।
ਨਹੀਂ ਪੁੱਤ, ਸੰਨੀ ਦਾ ਟਾਈਮ ਹੋ ਗਿਆ, ਜਾ ਕੇ ਪਸ਼ੂਆਂ ਨੂੰ ਸੰਨੀ ਸੁੰਨੀ ਰਲਾਉਣੀ ਹੈ, ਧਾਰਾਂ ਕੱਢਣੀਆਂ, ਤੈਨੂੰ ਪਤਾ ਹੀ ਹੈ, ਹੋਰ ਉੱਥੇ ਕੌਣ ਹੈ?
ਇਹ ਵੀ ਠੀਕ ਹੈ ਮਾਂ ਤੇਰੀ ਗੱਲ। ਕੋਈ ਗੱਲ ਨਹੀਂ, ਅਸੀਂ ਤੇਰੇ ਕੋਲ ਜ਼ਰੂਰ ਆਵਾਂਗੇ ਮਾਂ।
ਹਾਂ। ਹਾਂ, ਜ਼ਰੂਰ ਆਇਓ ਪੁੱਤ।
ਹਾਂ, ਬਸ ਹੁਣ ਨਾ ਤੂੰ ਸਾਡੇ ਨਾਲ ਗੁੱਸੇ ਨਾ ਹੋਈ, ਚੰਗਾ?
ਹਾਏ ਹਾਏ, ਨਹੀਂ ਪੁੱਤ, ਨਾ ਹੁਣ ਗੁੱਸੇ ਕਿਉਂ ਹੋਊਂਗੀ? ਮਸਾਂ ਤਾਂ ਮੈਨੂੰ ਮੇਰੀ ਧੀ ਮਿਲੀ ਹੈ। ਹੈਂ?
ਹਾਂ ਮੰਮੀ।
ਚੰਗਾ ਪੁੱਤ, ਮੈਂ ਚੱਲਦੀ ਹਾਂ।
ਚੰਗਾ ਮਾਂ। ਮਾਂ, ਆਈ ਜ਼ਰੂਰ, ਚੰਗਾ?
ਠੀਕ ਹੈ ਪੁੱਤ।
ਮਾਂ, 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 ਮੇਰੀ ਗੱਲ ਸੁਣੀ, ਤੇਰੇ ਨਾਲ ਕੋਈ ਗੱਲ ਕਰਨ। ਮਾਂ, ਹਾਂ, ਮਾਂ, ਮੰਮੀ,
ਜਾਕੀ ਦੇ ਕੋਲ ਫਰੋਲਾਂ ਮਾਏ, ਫਿਕਰ ਮਨਾਂ ਦਿਆਂ ਪਾਰਿਆਂ ਨੂੰ।
ਮੇਰਾ ਸੁਪਨਾ ਹੀ ਸੀ। ਕਾਸ਼ ਇਹ ਸੁਪਨਾ ਸੱਚ ਹੋ ਜੇ।
ਠੀਕ ਨਹੀਂ ਪਰ ਦੱਸਦੀ ਨਹੀਂ ਮੈਂ, ਹੱਸਦੀ ਦਿਖਦੀ ਸਾਰਿਆਂ ਨੂੰ।
ਇਹ ਸੁਪਨਾ ਕਦੋਂ ਸੱਚ ਹੋਊਗਾ? ਕਦੋਂ ਮੈਂ ਆਪਦੀ ਮਾਂ ਨੂੰ ਮਿਲ ਸਕਦੀ ਹਾਂ? ਕਦੋਂ ਆਪਦੀਆਂ ਢਿੱਡ ਦੀਆਂ ਗੱਲਾਂ ਆਪਦੀ ਮਾਂ ਨਾਲ ਕਰਾਂ?
ਇਹ ਸ਼ਹਿਰ ਭਾਵੇਂ ਵੱਡੇ ਅੰਮੀਏ, ਤੇਰੀ ਲਾਡਲੀ ਨੂੰ ਵੱਟ ਵੱਟ ਖਾਂਦੇ।
ਕਦੋਂ ਮੈਂ ਆਪਦੇ ਘਰੇ ਜਾਊਂਗੀ? ਮਾਂ, ਆ ਜਾਣਾ, ਮਿਲ ਜਾ ਸਾਨੂੰ।
ਮਾਏ ਨੀ ਮੇਰੇ ਹੰਝੂ ਪੂੰਝਦੇ, ਮੇਰੇ ਹੱਥ ਨੀ ਨੈਣਾਂ ਤੱਕ ਜਾਂਦੇ।